ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਇੱਕ ਵਾਰ ਫੇਰ ਨਵੀਂ ਵਿਚਾਰ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਪਬਲਿਕ ਦੀ ਡਿਮਾਂਡ ਦੇ ਉੱਤੇ ਅਸੀਂ ਅੱਜ ਗੱਲ ਕਰਾਂਗੇ ਦੇਸੀ ਘਿਓ ਦੀ। ਦੇਸੀ ਘਿਓ ਦੇ ਬਾਰੇ ਅਕਸਰ ਇਹ ਕਿਹਾ ਜਾਂਦਾ ਹੈ ਕਿ ਦੇਸੀ ਘਿਓ ਦੇ ਨਾਲ ਰੋਟੀਆਂ ਚੋਪੜੀਆਂ ਜਾਂਦੀਆਂ ਨੇ, ਦੇਸੀ ਘਿਓ ਦੇ ਨਾਲ ਸਬਜ਼ੀ ਬਣ ਸਕਦੀ ਹੈ, ਦੇਸੀ ਘਿਓ ਉੱਤੋਂ ਪਾ ਕੇ ਲੋਕੀ ਸਵਾਦ ਦੇ ਅਨੁਸਾਰ ਇਸ ਨੂੰ ਖਾਂਦੇ ਨੇ। ਪਰ ਜੇ ਅਸੀਂ ਕਹੀਏ ਕਿ ਦੇਸੀ ਘਿਓ ਦੇ ਨਾਲ ਤੁਸੀਂ ਸਵਾਦ ਵੀ ਲਓ, ਤੁਹਾਡੇ ਰੋਗ ਵੀ ਠੀਕ ਹੋਣਗੇ ਤੇ ਤੁਹਾਨੂੰ ਜ਼ਿਆਦਾ ਖੁਸ਼ੀ ਹੋਵੇਗੀ। ਜੀ ਹਾਂ, ਅੱਜ ਅਸੀਂ ਗੱਲ ਕਰਾਂਗੇ ਦੇਸੀ ਘਿਓ ਦੇ ਨਾਲ ਕਈ ਅਜਿਹੇ ਰੋਗਾਂ ਦੇ ਇਲਾਜ ਦੀ, ਜਿਹੜਾ ਕਿ ਤੁਸੀਂ ਸੋਚ ਤੋਂ ਵੀ ਪਰੇ ਹੋ ਸਕਦਾ, ਜਿਹੜੇ ਕਿ ਡਾਕਟਰ ਜਿਹੜੇ ਨੇ ਹੱਥ ਖੜੇ ਕਰੀ ਬੈਠੇ ਨੇ, ਲੇਕਿਨ ਤੁਸੀਂ ਸਿਰਫ ਤੇ ਸਿਰਫ ਦੇਸੀ ਘਿਓ ਨੂੰ ਇਸਤੇਮਾਲ ਕਰਕੇ ਤੁਸੀਂ ਆਪਣੇ ਉਹਨਾਂ ਰੋਗਾਂ ਦਾ ਇਲਾਜ ਕਰ ਸਕਦੇ ਹੋ।
ਜੀ।
ਸਭ ਤੋਂ ਪਹਿਲਾਂ ਦੱਸ ਦਈਏ ਕਿ ayurved ਅਨੁਸਾਰ ਜਿਹੜਾ ਦਸ ਸਾਲਾਂ ਤੋਂ ਸੰਜੋ ਕੇ ਰੱਖਿਆ, ਜਿਹੜਾ ਸੇਵ ਕਰਕੇ ਰੱਖਿਆ ਹੋਇਆ ਜਿਹੜਾ ਘਿਓ ਹੁੰਦਾ, ਉਹਨੂੰ ਪੁਰਾਣਾ ਘਿਓ ਕਹਿੰਦੇ ਨੇ। ਜਿਹੜਾ ਦਸ ਇਸ ਤੋਂ ਦਸ ਤੋਂ ਸੌ ਸਾਲ ਤੱਕ ਜਿਹੜਾ ਸੰਜੋ ਕੇ ਰੱਖਿਆ ਹੋਇਆ ਘਿਓ ਹੈ, ਉਸ ਨੂੰ ਕੁੰਭ ਘਿਓ ਕਹਿੰਦੇ ਨੇ, ਕੁੰਭ ਘ੍ਰਿਤ ਕਹਿੰਦੇ ਹਨ। ਜਿਹੜਾ ਸੌ ਸਾਲ ਤੋਂ ਵੀ ਜ਼ਿਆਦਾ ਜਿਹੜੇ ਸਮੇਂ ਤੋਂ ਜਿਹੜਾ ਸੰਜੋ ਕੇ ਰੱਖਿਆ ਗਿਆ ਹੋਵੇ, ਉਹਨੂੰ ਮਹਾਘ੍ਰਿਤ ਯਾਨੀ ਇੱਕ ਮਹਾ ਘਿਓ ਕਿਹਾ ਜਾਂਦਾ। ਘ੍ਰਿਤ ਜਿਹੜਾ ਉਸ ਨੂੰ ਕਹਿੰਦੇ ਨੇ, ਹਿੰਦ ਉਹ ਸੰਸਕ੍ਰਿਤ ਦੇ ਵਿੱਚ ਆਪਾਂ ਉਸ ਨੂੰ ਘਿਓ ਕਿਹਾ ਜਾਂਦਾ, ਤੇ ਮਹਾਘ੍ਰਿਤ ਯਾਨੀ ਮਹਾ ਘਿਓ। ਤੇ ਤਿੰਨ ਤਰ੍ਹਾਂ ਦੇ ਘਿਓ ਹੁੰਦੇ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਇਹ ਕਿਹੜੇ-ਕਿਹੜੇ ਰੋਗਾਂ ਦੇ ਵਿੱਚ ਅਹ ਇਲਾਜ ਕਰਦੇ ਨੇ, ਇਹ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਦੇ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਸਭ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ
ਰਵਿੰਦਰ ਜੀ, ਪੁਰਾਣੇ ਘਿਓ ਦੀ ਜਿਹੜੀ ਮਹਿਕ ਹੈ, ਆਪਾਂ ਪਹਿਲਾਂ ਜਦੋਂ ਆਪਾਂ ਘਿਓ ਨੂੰ ਸੁੰਘਦੇ ਹੁੰਦੇ ਸੀ ਤੇ ਇੱਕ ਬੜੀ ਵਧੀਆ ਖੁਸ਼ਬੂ ਆਉਂਦੀ ਹੁੰਦੀ ਸੀ, ਲੇਕਿਨ ਅੱਜ ਉਹ ਖੁਸ਼ਬੂ ਜਿਹੜੀ ਹੈ ਉਸ ਘਿਓ ਦੇ ਵਿੱਚੋਂ ਗਾਇਬ ਹੈ।
ਜੀ
ਲੇਕਿਨ ਜੇਕਰ ਆਪਾਂ ਪੁਰਾਣੇ ਘਿਓ ਦੀ ਗੱਲ ਕਰੀਏ, ਉਹਦੇ ਨਾਲ ਮਿਰਗੀ, ਬੇਹੋਸ਼ੀ, ਮਲੇਰੀਆ, ਸਿਰ, ਕੰਨ, ਅੱਖ, ਯੂਟਰਸ ਦੀਆਂ ਕਈ ਸਮੱਸਿਆਵਾਂ ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹਦੇ ਨਾਲ ਉਹ ਠੀਕ ਹੁੰਦੀਆਂ ਸੀ। ਇੱਥੋਂ ਤੱਕ ਕਿ ਧੁੰਨੀ ਦੇ ਵਿੱਚ ਵੀ ਜੇਕਰ ਘਿਓ ਪਾਉਂਦੇ ਸੀ ਤੇ ਉਹਦੇ ਨਾਲ ਵੀ ਕਈ ਰੋਗ ਠੀਕ ਕੀਤੇ ਜਾ ਸਕਦੇ ਸੀ।
ਜੀ
ਪਰ ਅਫਸੋਸ ਦੀ ਗੱਲ ਹੈ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ ਜਿਹੜਾ ਐਡਾ ਕੁ ਰੌਲਾ ਪਾਇਆ ਗਿਆ ਕਿ ਤੁਸੀਂ ਘਿਓ ਨਾ ਖਾਓ, ਚਿਕਨਾਈ ਚੀਜ਼ ਵਾਲੀਆਂ ਚੀਜ਼ਾਂ ਨਾ ਖਾਓ, ਉਹਦੇ ਨਾਲ ਤੁਹਾਡਾ ਜੀ ਕੋਲੈਸਟਰੋਲ ਵੱਧ ਜਾਏਗਾ, ਤੁਹਾਨੂੰ ਪ੍ਰੋਬਲਮ ਆ ਜਾਏਗੀ, ਤੁਹਾਨੂੰ ਇਹ ਹੋ ਜਾਊਗਾ, ਹਾਰਟ ਦੀਆਂ ਪ੍ਰੋਬਲਮ ਆ ਜਾਏਗੀ। ਤੁਸੀਂ ਕੀ ਕਹਿਣਾ ਚਾਹੋਗੇ ਘਿਓ ਬਾਰੇ?
ਬਿਲਕੁਲ ਸਹੀ ਕੁਲਵੰਤ ਜੀ, ਬਿਲਕੁਲ ਸਹੀ ਗੱਲ ਹੈ। ਪਿਛਲੇ ਆਹ ਲਾ ਲਓ ਤੁਸੀਂ ਸੱਠ ਸੱਤਰ ਸਾਲ ਚ ਇੱਕ ਕੈਂਪੇਨ ਚਲਾਇਆ ਜਿਸ ਚ ਲੋਕਾਂ ਨੂੰ ਡਰਾਇਆ ਗਿਆ ਕੋਲੇਸਟ੍ਰੋਲ ਬਾਰੇ। ਇਹ ਨਹੀਂ ਦੱਸਿਆ ਗਿਆ ਕਿਹੜਾ ਕੋਲੇਸਟ੍ਰੋਲ ਬੁਰਾ ਹੈ, ਸਿਰਫ ਇਹ ਦੱਸਿਆ ਗਿਆ ਕੋਲੇਸਟ੍ਰੋਲ ਬੁਰਾ ਹੈ।
ਜੀ ਜੀ ਹੂੰ
ਇਹ ਤਾਂ ਉਹ ਗੱਲ ਹੋ ਗਈ ਕਿ ਕਿ ਦਸ ਬੰਦੇ ਬੈਠੇ ਸੀ, ਇੱਕ ਚੋਰ ਸੀ, ਉਹ ਦਸਾਂ ਨੂੰ ਮਾਰ ਦੋ।
ਇਹ ਨਹੀਂ ਹੈ ਕਿ ਉਹ ਚੋਰ ਕਿਹੜਾ, ਕੋਲੇਸਟ੍ਰੋਲ ਮਾੜਾ ਕਿਹੜਾ, ਚੰਗਾ ਕਿਹੜਾ, ਤੇ ਕਿਹੜੀ ਚੀਜ਼ ਕੋਲੇਸਟ੍ਰੋਲ ਨੂੰ ਉੱਪਰ ਕਰਦੀ ਹੈ, ਬਹੁਤ ਮੈਟਰ ਕਰਦਾ ਹੈ। ਜਿਹੜੀ ਚੀਜ਼ ਕੋਲੇਸਟ੍ਰੋਲ ਨੂੰ ਉੱਪਰ ਕਰਦੀ ਹੈ ਉਹੀ ਲੋਕਾਂ ਨੂੰ ਖਾਣ ਨੂੰ ਕਹਤਾ, ਡਾਲਡੇ, ਰਿਫਾਈਨਡ ਗੰਦੇ ਕੋਲੇਸਟ੍ਰੋਲ ਨੂੰ। ਚੰਗੇ ਕੋਲੇਸਟ੍ਰੋਲ ਨੂੰ ਉੱਪਰ ਕਿਹੜਾ ਕਰਦਾ, ਉਹ ਘਟਤਾ। ਦੂਜੀ ਗੱਲ ਤੁਸੀਂ ਦੇਖੋ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਮਿੱਠਾ ਇੰਨਾ ਨਹੀਂ ਖਾਇਆ ਜਾਂਦਾ ਸੀ, ਹੁਣ ਮਿੱਠਾ ਬਹੁਤ ਜ਼ਿਆਦਾ ਖਾਇਆ ਜਾਂਦਾ। ਉਹਦਾ ਵਨ ਰੀਜ਼ਨ ਇਹੀ ਹੈ, ਜਿਹੜੀ ਫੈਟ ਦੇ ਵਿੱਚ ਮਿਠਾਸ ਸੀ ਨਾ, ਫੈਟ ਮਤਲਬ ਕੋਈ ਵੀ ਆਇਲ ਜਾਂ ਚਰਬੀ, ਉਹ ਮਿਠਾਸ ਜਦੋਂ ਨਹੀਂ ਮਿਲਦੀ ਤਾਂ ਸਰੀਰ ਨੂੰ ਦੂਜਾ ਮਿਠਾਸ ਦੀ ਕ੍ਰੇਵਿੰਗ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਸਵੀਟਸ। ਤੇ ਜਿਹੜੀ ਚੀਜ਼ ਕਰਕੇ ਕ੍ਰੇਵਿੰਗ ਤੇ ਮੋਟਾਪਾ ਆਉਂਦਾ ਜਾਂ ਕੋਲੇਸਟ੍ਰੋਲ ਤੇ ਮੋਟਾਪਾ ਆਉਂਦਾ, ਉਹ ਸਵੀਟਸ ਨੇ। ਹੁਣ ਪਹਿਲੀ ਗੱਲ, ਜਿਹੜਾ ਘੀ ਜਿਸ 'ਚ ਖੁਸ਼ਬੂ ਉਹ ਸੋਹਣੀ ਆਉਂਦੀ ਸੀ ਤੇ ਵਧੀਆ ਘੀ ਸੀ, ਉਹ ਕਲਚਰਡ ਘੀ ਜਿਹਨੂੰ ਆਪਾਂ ਕਹਿੰਦੇ ਜਾਗ ਲਾ ਕੇ ਵਧੀਆ, ਜਿਹੜੀ ਗਾय ਵੀ ਆਪਣੀ ਦੇਸੀ ਸੀ ਉਹਨੂੰ ਵਧੀਆ ਚੀਜ਼ ਖਵਾਈ ਜਾਂਦੀ ਸੀ। ਉਸ ਤੋਂ ਬਾਅਦ ਉਹ ਘੀ ਨੂੰ ਪਹਿਲਾਂ ਜਾਗ ਲਾ ਕੇ ਜਾਂ ਹਨਾ, ਜਾਂ ਕਈ ਲੋਕੀ ਮਲਾਈ ਨੂੰ ਵੀ ਜਾਗ ਲਾ ਲੈਂਦੇ, ਕਈ ਲੋਕੀ ਪਹਿਲਾਂ ਜਾਗ ਲਾ ਕੇ ਦਹੀਂ ਬਣਾਉਂਦੇ, ਉਹ ਦਹੀਂ ਤੋਂ ਬਾਅਦ ਰਿੜਕ ਕੇ ਮੱਖਣ, ਉਹ ਮੱਖਣ ਨੂੰ ਕੀ ਹੈ ਕਿਆ ਕੀ ਹੈ ਕਲੈਰੀਫਾਈਡ ਬਟਰ। ਕਲੈਰੀਫਾਈਡ ਮਤਲਬ ਬਟਰ ਨੂੰ ਹੋਰ ਕਲੈਰੀਫਾਈ ਕਰਤਾ। ਬਟਰ ਦੇ ਵਿੱਚ ਦੋ ਚੀਜ਼ਾਂ ਨੇ ਜਿਹੜੀਆਂ ਕਈ ਲੋਕਾਂ ਨੂੰ ਸੂਟ ਨਹੀਂ ਕਰਦੀਆਂ। ਉਹਦੇ 'ਚ ਇੱਕ ਪ੍ਰੋਟੀਨ ਹੈ ਕੇਸੀਨ ਤੇ ਬਟਰ 'ਚ ਇੱਕ ਚੀਜ਼ ਹੈ ਲੈਕਟੋਸ, ਜਿਹੜੀ ਕਿ ਚੀਨੀ ਹੁੰਦੀ ਹੈ ਦੁੱਧ ਦੀ। ਬਟਰ ਮੇਰੇ ਹਿਸਾਬ ਨਾਲ ਬਹੁਤ ਵਧੀਆ ਚੀਜ਼ ਹੈ, ਮਗਰ ਜਿਹੜੀ ਬਟਰ ਤੋਂ ਅਗਲੀ ਸਟੇਜ ਹੈ ਜਿਹਨੂੰ ਘੀ ਕਿਹਾ ਜਾਂਦਾ ਹੈ, ਉਹ ਸ਼ਾਨਦਾਰ ਸਟੇਜ ਹੈ। ਕੁਲਵੰਤ ਜੀ, ਹੁਣ ਪਹਿਲੀ ਗੱਲ ਥੋੜਾ ਜਿਹਾ ਡੇਟਾ, ਜਿਹੜਾ ਆਪਣੀ ਗਾਂ ਨੂੰ ਮਾਤਾ ਕਿਉਂ ਕਿਹਾ ਜਾਂਦਾ ਸੀ ਤੇ ਗਾਂ ਦੇ ਘੀ ਨੂੰ ਜਾਂ ਉਹਦੇ ਮੂਤਰ ਨੂੰ ਜਾਂ ਸਭ ਨੂੰ ਕਿਉਂ ਚੀਜ਼ਾਂ ਵਧੀਆ ਮੰਨਦੇ ਸੀਗੇ, ਲੌਜਿਕ। ਜਿਵੇਂ ਮੈਂ ਹਮੇਸ਼ਾ ਦੱਸਿਆ, ਗਾਂ ਦੇ ਪਿੱਛੇ ਇੱਕ ਢੁੱਠ ਹੁੰਦਾ, ਬੈਕ ਦੇ ਉੱਪਰ ਇੱਕ ਹੰਪ ਹੁੰਦਾ, ਉਹ ਹੰਪ 'ਚ ਇੱਕ ਬੈਕਟੀਰੀਆ ਰਹਿੰਦਾ ਜਿਹਨੂੰ ਲਾਈਫ ਗਿਵਿੰਗ ਬੈਕਟੀਰੀਆ ਕਿਹਾ ਜਾਂਦਾ ਹੈ, ਹਨਾ। ਲਾਈਫ ਗਿਵਿੰਗ ਮਤਲਬ ਜਿਵੇਂ ਮਾਂ ਨੂੰ ਕਹਿੰਦੇ ਆਪਾਂ, ਉਹ ਬੈਕਟੀਰੀਆ ਧੁੱਪ ਨਾਲ ਐਕਟੀਵੇਟ ਹੁੰਦਾ, ਸਨਲਾਈਟ ਨਾਲ, ਤੇ ਜਦੋਂ ਐਕਟੀਵੇਟ ਹੁੰਦਾ ਉਸ ਗਾਂ ਦੇ ਹਰ ਇੱਕ ਅੰਗ 'ਚ, ਹਰ ਇੱਕ ਚੀਜ਼ 'ਚ ਉਹ ਬੈਕਟੀਰੀਆ ਚਲਾ ਜਾਂਦਾ, ਚਾਹੇ ਉਹ ਦੁੱਧ ਹੈ, ਚਾਹੇ ਪਿਸ਼ਾਬ ਹੈ, ਚਾਹੇ ਗੋਹਾ। ਤਾਂ ਹੀ ਮੂਤਰ ਦੀ ਦਵਾਈ ਬਣਦੀ ਸੀ, ਘੀ ਦੀ ਦਵਾਈ ਤੇ ਸੇਵਨ ਕਰਿਆ ਜਾਂਦਾ ਸੀ, ਤੇ ਗੋਹੇ ਨਾਲ ਪੂਰਾ ਵਿਹੜਾ ਲੇਪਿਆ ਜਾਂਦਾ ਸੀਗਾ ਇੱਕ ਟਾਈਮ ਤੇ, ਈਵਨ ਚੂਲ੍ਹਾ ਹੈ ਨਾ, ਸਭ ਕੁਝ ਲੇਪਿਆ ਜਾਂਦਾ ਸੀਗਾ। ਉਹਦੇ ਪਿੱਛੇ ਕਾਰਨ ਇਹੀ ਹੈ ਕਿ ਲੌਜਿਕ ਸਮਝੋ ਪਿੱਛੇ ਕੀ ਹੋ ਰਿਹਾ ਸੀ। ਜਿਹੜਾ ਹੰਪ ਹੈ ਗਾਂ ਦੇ, ਜਿਹਨੂੰ ਆਪਾਂ ਏ ਟੂ ਗਾਂ ਕਹਿੰਦੇ ਹਾਂ ਅੱਜ ਦੇ ਟਾਈਮ 'ਚ, ਜਿਹਨੂੰ ਆਪਾਂ ਬ੍ਰਾਹਮਣ, ਸਾਹੀਵਾਲ, ਗੀਰ ਇਹ ਗਾਂ ਕਿਹਾ ਜਾਂਦਾ ਹੈ, ਤੇ ਉਸ ਗਾਂ ਦੇ ਜਿਹੜੇ ਵਿੱਚ ਤੱਤ ਸੀ ਉਹ ਉਹਦੇ ਘੀ 'ਚ ਜਾਂ ਦੁੱਧ 'ਚ ਨਿਕਲ ਕੇ ਆਉਂਦੇ ਸੀ। ਤਾਂ ਜਿਹੜੀ ਦੇਸੀ ਗਾਂ ਹੁੰਦੀ ਹੈ, ਜਿਹਨੂੰ ਆਪਣੀ ਹਿੰਦੁਸਤਾਨੀ ਗਾਂ ਹੈ, ਉਹਦੇ ਇੱਕ ਪਿੱਠ ਤੇ ਹੰਪ ਹੁੰਦਾ, ਢੁੱਠ ਹੁੰਦਾ, ਉਸ ਦੇ ਵਿੱਚ ਇੱਕ ਬੈਕਟੀਰੀਆ ਜਿਹਨੂੰ ਲਾਈਫ ਗਿਵਿੰਗ ਬੈਕਟੀਰੀਆ ਕਿਹਾ ਜਾਂਦਾ, ਉਹ ਧੁੱਪ ਨਾਲ, ਸੂਰਜ ਨਾਲ ਐਕਟੀਵੇਟ ਹੁੰਦਾ। ਉਹ ਇਹੋ ਜਿਹਾ ਬੈਕਟੀਰੀਆ ਉਹਦੇ ਹਰ ਬਾਡੀ ਪਾਰਟ 'ਚ ਜਾਂ ਹਰ ਬਾਏ ਪ੍ਰੋਡਕਟ 'ਚ ਆਉਂਦਾ, ਦੁੱਧ 'ਚ, ਮੂਤ 'ਚ, ਗੋਹੇ 'ਚ। ਤਾਂ ਹੀ ਪੁਰਾਣੇ ਟਾਈਮ 'ਚ ਮੂਤ ਨਾਲ ਦਵਾਈ ਬਣਾਈ ਜਾਂਦੀ ਸੀ, ਗਊ ਮੂਤਰ ਕਹਿੰਦੇ ਉਹਨੂੰ, ਹੈ ਨਾ। ਦੁੱਧ 'ਚੋਂ ਮੱਖਣ ਜਾਂ ਕਰੀਮ ਜਾਂ ਜੋ ਕਹਿੰਦੇ ਤੁਸੀਂ ਘੀ, ਉਹ ਵੀ ਖਾਣੇ 'ਚ ਤੇ ਦਵਾਈ ਵਾਂਗੂ ਯੂਜ਼ ਕਰਿਆ ਜਾਂਦਾ ਸੀ। ਤੇ ਜਿਹੜਾ ਗੋਹਾ ਸੀ ਉਹਦੇ ਨਾਲ ਵਿਹੜਾ ਲੇਪਿਆ ਜਾਂਦਾ ਸੀ, ਕਿਉਂਕਿ ਉਹਦੇ 'ਚੋਂ ਬੈਕਟੀਰੀਆ ਉਹ ਆਪਣੀ ਏ ਟੂ ਗਾਂ, ਜਿਹਨੂੰ ਆਪਣੀ ਦੇਸੀ ਗਾਂ, ਜਿਹਨੂੰ ਬ੍ਰਾਹਮਣ, ਸਾਹੀਵਾਲ, ਗੀਰ, ਇਹੋ ਜਿਹੀ ਹੈ ਨਾ ਕਈ ਵੈਰਾਈਟੀਆਂ ਨੇ ਜਿਹੜੀ ਆਪਣੀ ਵੈਰਾਈਟੀਆਂ ਸੀ, ਉਸ ਗਾਂ ਦੇ ਢੁੱਠ ਵਾਲੀ ਗਾਂ ਦੇ ਘੀ ਦਾ ਅੰਮ੍ਰਿਤ ਵਰਗਾ ਇਫੈਕਟ ਸੀਗਾ।
ਹੂੰ
ਤੇ ਉਹ ਜਿਵੇਂ ਤੁਸੀਂ ਕਿਹਾ ਉਹਦੇ ਅੱਗੇ ਉਹਨੂੰ ਅੱਗੇ ਵੀ ਰਿਸਰਚ ਹੈ ਕਿ ਪੁਰਾਣਾ ਕਰ ਲਓ, ਬਹੁਤ ਪੁਰਾਣਾ ਕਰ ਲਓ, ਮਗਰ ਉਹ ਪੁਰਾਣਾ ਕਰਨ ਦਾ ਵੀ ਟੈਕਨੀਕ ਹੈ, ਹਵਾ ਨਹੀਂ ਲੱਗਣੀ ਚਾਹੀਦੀ ਵਰਨਾ ਖਰਾਬ ਹੋ ਜਾਏਗਾ, ਤੇ ਅਗਰ ਖਰਾਬ ਹੋ ਗਿਆ, ਰੈਂਸਿਡ ਹੋ ਗਿਆ, ਫਿਰ ਤਾਂ ਵੈਸੇ ਨਹੀਂ ਯੂਜ਼ ਕਰ ਸਕਦੇ। There is a way, but main ਗੱਲ ਹੈ ਅਗਰ ਤੁਸੀਂ ਸਹੀ ਗਾਂ, ਸਹੀ ਉਹਨੂੰ ਖਾਣਾ, ਉਹਨੇ ਚਰਦੀ ਗਾਂ ਹੋਣੀ ਚਾਹੀਦੀ ਹੈ, ਹੈਨਾ, ਨਾਟ ਬੰਨੀ ਹੋਈ ਗਾਂ ਦਾ ਕੋਈ ਫਾਇਦਾ ਨਹੀਂ।
ਹੂੰ
ਚਰਦੀ ਗਾਂ ਹੋਵੇ, ਆਪਣੇ ਆਪ ਆਰਗੈਨਿਕ ਖਾਣਾ ਖਾਂਦੀ ਹੋਵੇ, ਉਹਦੇ ਗਾਂ ਦਾ ਦੁੱਧ ਤੇ ਉਹ ਦੁੱਧ ਨੂੰ ਕਲੈਰੀਫਾਈ ਕਰਕੇ ਪਹਿਲਾਂ ਬਟਰ ਪੈਣਾ, ਜਾਗ ਲਾ ਕੇ ਉਹਦਾ ਘੀ ਮੱਖਣ ਬਣਾਇਆ, ਮੱਖਣ ਤੋਂ ਬਾਅਦ ਘੀ ਬਣਾਇਆ, ਉਹ ਅੰਮ੍ਰਿਤ ਵਰਗੀ ਚੀਜ਼ ਹੈ। ਕੁਲਵੰਤ ਜੀ, ਦੋ ਤਿੰਨ ਇਹੋ ਜਿਹੇ ਫੈਟ ਨੇ ਜਿਹੜੇ ਬਹੁਤ ਹਾਈ ਟੈਂਪਰੇਚਰ ਤੇ ਜਾ ਕੇ ਵੀ ਖਰਾਬ ਨਹੀਂ ਹੁੰਦੇ। ਉਹਦੇ ਚ ਸਰੋਂ ਦਾ ਤੇਲ, ਕੋਕੋਨਟ ਆਇਲ ਤੇ ਸਭ ਤੋਂ ਉੱਪਰ ਦੇਸੀ ਘੀ। ਦੇਖੋ ਨਾ, ਹੁਣ ਆਪਾਂ ਕੋਈ ਚੀਜ਼ਾਂ ਫਰਾਈ ਕਰਦੇ ਹਾਂ, ਜਦ ਤੁਸੀਂ ਰਿਫਾਈਨਡ ਆਇਲ 'ਚ ਹੀ ਫਰਾਈ ਕਰਨੀ ਹੈ, ਉਹ ਤਾਂ ਅੱਸੀ ਅੱਸੀ ਨੱਬੇ ਸੌ ਤੇ ਜਾ ਕੇ ਖਰਾਬ ਹੋ ਜਾਂਦਾ।
ਹੂੰ
ਹੁਣ ਉਹ ਤੇਲ ਆਪਾਂ ਖਾਇਆ, ਉਹ ਰੈਂਸਿਡ ਆਇਲ ਆਪਣੇ ਅੰਦਰ ਜਾ ਕੇ ਜੰਮ ਜਾਂਦਾ।
ਹੂੰ
ਜਿਹੜੀ ਚੀਜ਼ਾਂ ਦੇ ਰੈਂਸਿਡ ਨਹੀਂ ਹੁੰਦੀਆਂ, ਰੈਂਸਿਡ ਮਤਲਬ ਜਿਹੜੀ ਚੀਜ਼ ਸੜਦੀ ਨਹੀਂ ਜਲਦੀ, ਖਰਾਬ ਨਹੀਂ ਹੁੰਦੀ, ਉਹ ਕੀ, ਉਹ fat one of the best ਹੈ। ਹੁਣ ਬੈਨੀਫਿਟਸ ਇਹੋ ਜਿਹੇ ਨੇ ਜੀ, ਜੇ ਕੰਨ ਦੁਖਦਾ ਉਹਨੂੰ ਕਹਿੰਦੇ ਗਰਮ ਕਰਕੇ ਪੁਰਾਣੇ ਟਾਈਮ 'ਚ ਇੱਕ ਜਾਂ ਦੋ ਤੁਪਕੇ ਘੀ ਦੇ ਪਾ ਜਾਂਦੇ ਸੀ, ਬੱਲੇ ਬੱਲੇ, ਕਿਉਂਕਿ ਉਹ ਲਾਈਵ ਬੈਕਟੀਰੀਆ। ਜੇ ਨਾਸਾਂ 'ਚ ਜਿਹਨੂੰ ਆਪਾਂ ਕਹਿੰਦੇ ਸਾਈਨਸ ਇਨਫੈਕਸ਼ਨ ਜਾਂ ਪ੍ਰੋਬਲਮ ਹੁੰਦੀ ਸੀਗੀ, ਉਸ ਕੇਸ 'ਚ ਆਰਾਮ ਨਾਲ ਜੀ ਇੱਕ ਇੱਕ ਬੂੰਦ ਪਾ ਕੇ ਕਹਿੰਦੇ ਸੁੜਕ ਲਓ, ਉਂਗਲੀ ਲਾ ਕੇ ਚਾਹੇ ਸੁੜਕ ਲਓ, ਉਹਦੇ ਨਾਲ ਉਹ ਸਾਰੀ ਜਿਹੜੀ ਅੰਦਰ ਆਹ ਮਿਊਕਸ ਵਾਲੀ ਉਹ ਹੈ, ਇਹ ਕੀ ਕਹਿੰਦੇ ਆਪਾਂ ਲੁਬਰੀਕੇਟ ਹੋ ਜਾਂਦੀ ਸੀ ਤੇ ਪ੍ਰੋਬਲਮ ਬੱਲੇ ਬੱਲੇ ਖਤਮ। ਖਾਣ ਵਾਲੇ ਬੈਨੀਫਿਟ ਉਹ ਤਾਂ ਤੁਸੀਂ ਜਿਵੇਂ ਭੁੱਲੇ ਜਾਓ। ਪਹਿਲੀ ਗੱਲ ਦੇਸੀ ਘੀ 'ਚ ਕੀ ਹੈ ਜੀ, ਹਾਈ ਐਨਰਜੀ ਹੈ ਜਿਹੜੀ ਕਿ ਬਹੁਤ ਤੇਜ਼ ਕਨਵਰਟ ਹੁੰਦੀ ਹੈ। ਬੜੀ ਸਾਰੀ ਚੀਜ਼ਾਂ ਨੇ ਐਨਰਜੀ ਹਾਈ ਹੈ, ਮਗਰ ਪਹਿਲਾਂ ਬਾਡੀ ਜਾਏਗੀ, ਡਾਈਜੈਸਟ ਹੋਏਗੀ, ਜੇ ਤੁਹਾਡਾ ਪਾਚਨ ਕਿਰਿਆ ਵਧੀਆ ਤਾਂ ਕਨਵਰਟ ਹੋਏਗੀ। ਦੇਸੀ ਘੀ ਸਿੱਧੀ ਐਨਰਜੀ ਹੈ, ਜਿਵੇਂ ਐਮ ਸੀ ਟੀ ਹੈ ਨਾ, ਇਹਦੇ 'ਚ ਵੀ ਐਮ ਸੀ ਟੀ ਹੈ ਥੋੜਾ ਜਿਹਾ, ਸਿੱਧੀ ਐਨਰਜੀ, that means ਤੁਹਾਨੂੰ ਡਾਈਜੈਸਟ ਡਾਈਜੈਸਟ ਕਰਨ ਦੀ ਲੋੜ ਨਹੀਂ ਹੈ, ਬਾਡੀ ਸਿੱਧਾ ਇਹਨੂੰ ਯੂਜ਼ ਕਰ ਸਕਦੀ ਹੈ ਐਨਰਜੀ 'ਚ। ਦੂਜੀ ਚੀਜ਼ ਮੇਰੀ favourite, butyric acid, highest concentrated concentration ਹੈ। ਬਿਊਟਿਰਿਕ ਐਸਿਡ ਕੀ ਕਰਦਾ ਕੁਲਵੰਤ ਜੀ, ਕੋਈ ਵੀ ਚੀਜ਼ ਸਟਮਕ ਦੀ ਪ੍ਰੋਬਲਮ, ਜਿਹਨੂੰ ਆਪਾਂ ਕਹਿੰਦੇ ਹਾਂ ਆਂਤੜਾਂ ਦੀ ਸੋਜਸ, ਇਨਫਲੇਮੇਸ਼ਨ, ਆਈ ਬੀ ਐਸ ਹੈ ਨਾ, ਲੀਕੀ ਗਟ, ਇਹ ਸਾਰੀਆਂ ਆਂਤੜਾਂ ਦੀ ਦਿੱਕਤਾਂ ਨੇ। ਬਿਊਟਿਰਿਕ ਐਸਿਡ ਆਂਤੜਾਂ ਨੂੰ ਰਿਪੇਅਰ ਕਰਦਾ ਹੈ। ਹਰ ਇੱਕ ਬੰਦੇ ਦੇ ਅੰਦਰ ਬਿਊਟਿਰਿਕ ਐਸਿਡ ਕਿਵੇਂ ਬਣਦਾ ਵੈਸੇ, ਜਿਹੜਾ ਆਪਣੇ ਢਿੱਡ 'ਚ ਫਲੋਰਾ ਹੈ, ਉਹ ਫਾਈਬਰ ਜਿਹੜਾ ਕਿ ਆਪਾਂ ਪਲਾਂਟ ਬੇਸਡ ਫਾਈਬਰ ਖਾਂਦੇ ਹਾਂ, ਸਬਜ਼ੀਆਂ ਕੱਚੀਆਂ, ਉਹਨੂੰ ਖਾ ਕੇ ਬਿਊਟੀਰਿਕ ਐਸਿਡ 'ਚ ਕਨਵਰਟ ਕਰਦਾ ਹੈ। ਮਗਰ ਨੱਬੇ ਪਰਸੈਂਟ ਲੋਕਾਂ ਦੇ ਅੰਦਰ ਨਾ ਤਾਂ ਉਹ ਫਲੋਰਾ, ਉਹਨਾਂ ਨੇ ਐਂਟੀਬਾਇਓਟਿਕ, ਚੀਨੀਆਂ ਤੇ ਚਾਈਨੀਜ਼ ਖਾਣੇ ਖਾ ਖਾ ਕੇ ਉਹ ਮਾਰਿਆ ਹੋਇਆ, ਤਾਂ ਉਹਨਾਂ ਦਾ ਬਿਊਟੀਰਿਕ ਐਸਿਡ ਬਣਦਾ ਨਹੀਂ, ਤਾਂ ਹੀ ਲੀਕੀ ਗੱਟ ਜਾਂ ਗੱਟ ਦੀ ਟੈਨਸ਼ਨ ਆ ਜਾਂਦੀ ਹੈ। ਅਗਰ ਤੁਸੀਂ ਦੇਸੀ ਘੀ ਲੈਂਦੇ ਹੋ, ਤੁਹਾਡੇ ਬੋਡੀ 'ਚ ਬਿਊਟੀਰਿਕ ਐਸਿਡ ਜਾ ਰਿਹਾ, ਉਹ ਉਹਨੂੰ ਰਿਪੇਅਰ ਕਰ ਰਿਹਾ। ਤੀਜੀ ਚੀਜ਼ ਕਲੌਂਜੀ, ਆਪਣਾ ਇੱਕ ਟਰੈਕ ਹੈ ਜੀ ਆਈ ਟਰੈਕਟ ਹੈ ਨਾ, ਗੈਸਟ੍ਰਿਕ ਵਾਲਾ, ਉਹ ਉਰੋਂ ਦੀ ਮੂੰਹ ਤੋਂ ਲੈ ਕੇ ਐਂਡ ਤੱਕ ਏਨਸ ਤੱਕ ਹੈ। ਇਹਦੀ ਲਾਈਨਿੰਗ ਇੱਕ, ਉਹ ਲਾਈਨਿੰਗ ਨੂੰ ਜਿਵੇਂ ਆਪਾਂ ਕਹਿੰਦੇ ਹਾਂ, ਜੇ ਆਪਾਂ ਖਾਂਦੇ ਪੀਂਦੇ ਹਾਂ, ਚੀਜ਼ਾਂ ਗੜਬੜਾ ਕਰਦੇ, ਉਹ ਲਾਈਨਿੰਗ ਖਰਾਬ ਹੋ ਸਕਦੀ ਹੈ। ਉਹ ਲਾਈਨਿੰਗ ਨੂੰ ਦੁਬਾਰਾ ਠੀਕ ਕਰਨ ਦੀ ਰਿਸਪੌਂਸਿਬਿਲਟੀ, ਉਹਨੂੰ ਸੈੱਟ, ਉਹਦੇ ਨੂੰ ਗਰੀਸਿੰਗ ਦੁਬਾਰਾ ਕਰਨ ਲਈ ਸਵੇਰੇ ਸਵੇਰੇ ਨਿਰਣੇ ਕਾਲਜੇ ਜੇ ਤੁਸੀਂ ਇੱਕ ਦੋ ਚਮਚ ਦੇਸੀ ਘੀ ਉਹਦੇ ਲੈ ਲਓ, ਕਿਉਂਕਿ ਖਾਲੀ ਹੈ ਸਭ ਕੁਝ, ਉਹ ਇਹੋ ਜਿਹਾ ਜਾ ਕੇ ਸਾਰੀ ਲਾਈਨਿੰਗ ਨੂੰ ਜਿਵੇਂ ਆਪਾਂ ਕਹਿੰਦੇ ਗਰੀਸ ਕਰ ਦਿੰਦਾ, ਤੁਹਾਨੂੰ ਜੀ ਆਈ ਪ੍ਰੋਬਲਮਸ ਤੋਂ ਸੋਲੂਸ਼ਨ ਮਿਲਦਾ। ਅਗਲਾ ਫਾਇਦਾ, weight loss ਕਰਨ ਵਾਲੇ ਜਾਂ weight watcher ਲੋਕਾਂ ਲਈ ਅੰਮ੍ਰਿਤ ਹੈ। ਕਿਉਂ? ਜਦ ਤੜਕੇ ਤੜਕੇ ਇੱਕ ਵਾਰ ਲੈ ਲਿਆ, ਚਾਰ ਘੰਟੇ ਉਦੋਂ ਹੀ ਭੁੱਖ ਨਹੀਂ ਲੱਗਣੀ। ਹੋਰ ਕੀ ਚਾਹੀਦਾ ਆਪਾਂ ਨੂੰ ਜੇ ਭੁੱਖੇ ਮਰ ਗਈ? ਸਿੰਪਲ। ਨੈਕਸਟ ਚੀਜ਼ ਜੀ, ਜਿਵੇਂ ਜਿਹੜੇ ਲੇਡੀਜ਼ ਨੂੰ ਲੈਟਸ ਸੇ ਕੋਈ ਮਹੀਨੇ ਦੀ ਪੀਰੀਅਡਸ ਦੀ ਜਾਂ ਯੂਟਰਸ ਦੀ ਦਿੱਕਤ ਹੈ, ਉਸ ਕੇਸ 'ਚ ਕਿਵੇਂ ਹੈਲਪ ਕਰਦਾ? ਦੇਸੀ ਘੀ ਇਨਸੂਲਿਨ ਰੈਜ਼ਿਸਟੈਂਸ ਨੂੰ ਘਟਾਉਂਦਾ, ਕਿਉਂਕਿ ਆਪਾਂ ਨੇ ਫੈਟ ਖਾਇਆ, ਆਪਾਂ ਨੂੰ ਬਾਰ-ਬਾਰ ਭੁੱਖ ਨਹੀਂ ਲੱਗੂਗੀ, ਆਪਾਂ ਨੂੰ ਬਿਨਾਂ ਗੱਲੋਂ ਮਿੱਠੇ ਦੀ ਕ੍ਰੇਵਿੰਗ ਨਹੀਂ ਹੋਊਗੀ, ਕਿਉਂਕਿ ਅਗਰ ਆਪਣਾ ਇਨਸੂਲਿਨ ਰੈਜ਼ਿਸਟੈਂਸ ਘਟ ਗਈ, ਆਟੋਮੈਟਿਕਲੀ ਤੁਹਾਨੂੰ ਯੂਟਰਸ ਦੀ, ਸਿਸਟਾਂ ਦੀ, ਪੀਰੀਅਡਸ ਦੀ ਪ੍ਰੋਬਲਮ 'ਚ ਸੋਲੂਸ਼ਨ ਮਿਲਦਾ। ਮਗਰ ਯਾਦ ਰੱਖਣਾ ਜੀ, ਇੱਥੇ ਬਹੁਤ ਬੜਾ ਪੁਆਇੰਟ ਹੈ, ਅਗਰ ਉਹ A to ਗਾਂ ਦਾ ਆਰਗੈਨਿਕ ਦੇਸੀ ਘੀ ਨਹੀਂ ਹੈ, ਫਿਰ ਮੈਂ ਤੁਹਾਨੂੰ ਬਿਲਕੁਲ ਰਿਕਮੈਂਡ ਨਹੀਂ ਕਰੂੰਗਾ, ਕਿਉਂਕਿ ਉਸ ਦੇ ਵਿੱਚ ਬਿਲਕੁਲ ਉੱਠਾ, ਬਿਲਕੁਲ ਪੁੱਠਾ ਇਫੈਕਟ ਹੈ। ਕਿਉਂ? ਜਿਹੜੀ ਚੀਜ਼ ਨੂੰ ਪੈਸਟੀਸਾਈਡ ਪਿਆ ਹੋਇਆ ਤੇ ਇਨਆਰਗੈਨਿਕ ਹੈ, ਉਹ ਫੀਮੇਲਸ 'ਚ ਯੂਟਰਸ ਨੂੰ ਮੋਟਾ ਵੀ ਕਰੂਗੀ, ਜਿਹਨੂੰ ਐਂਡੋਮੈਟ੍ਰਿਸ ਕਹਿੰਦੇ, ਉਹ ਪੀਸੀਓਡੀ ਪੀਸੀਓਐਸ ਵੀ ਕਰੂਗੀ, ਉਹ ਪੀਰੀਅਡਸ 'ਚ ਵੀ ਦਿੱਕਤ ਕਰੂਗੀ, ਫਾਈਬਰੋਇਡ ਤੇ ਸਿਸਟਾਂ 'ਚ ਵੀ ਹੈਲਪ ਕਰੇਗਾ। ਪੁੱਠਾ ਤਾਂ ਆਰਗੈਨਿਕ ਘੀ। ਦੂਜੀ ਗੱਲ, ਜਿਹੜੀ ਵੀ ਲੇਡੀਜ਼ ਨੂੰ ਪੀਰੀਅਡਸ ਨਾਲ ਕੋਈ ਵੀ ਪ੍ਰੋਬਲਮ ਹੈ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਡੇਅਰੀ ਤੋਂ ਦੂਰ ਰਹਿਣਾ। ਡੇਅਰੀ ਮਤਲਬ ਪਨੀਰ, ਚੀਜ਼, ਮੱਖਣ। ਘੀ ਲੈ ਸਕਦੇ ਹਾਂ।
ਹੂੰ ਹੂੰ
ਘੀ ਚ ਕਿਉਂਕਿ ਨਾ ਤਾਂ ਕੇਸੀਨ ਹੈ ਨਾ ਲੈਕਟੋਸ ਹੈ, ਮਗਰ ਆਰਗੈਨਿਕ ਗਾਂ ਦਾ ਦੇਸੀ ਵਧੀਆ ਘੀ।
ਜੀ
ਬੜੇ ਕੇਸ ਨੇ ਕੁਲਵੰਤ ਜੀ, ਹੁਣ ਮਿਰਗੀ ਦੇ ਦੌਰੇ ਪੈਂਦੇ ਆ, ਅਗਰ ਉਹਨੂੰ ਤੁਸੀਂ ਐਮਸੀਟੀ ਆਇਲ ਦੇ ਦਿਓ, ਉਹਨੂੰ ਮਿਰਗੀ ਦੇ ਦੌਰੇ ਪੈਣੇ ਘੱਟ ਜਾਂਦੇ, ਫ੍ਰੀਕੁਐਂਸੀ ਤੇ ਇੰਟੈਂਸਿਟੀ ਘੱਟ ਜਾਂਦੀ ਹੈ।
ਬਿਲਕੁਲ।
ਅਸੀਂ ਆਪ ਐਕਸਪੈਰੀਮੈਂਟ ਕਰਕੇ ਦੇਖਿਆ ਹੋਇਆ।
ਹੂੰ
ਬਹੁਤ ਸਾਰੇ ਕੇਸਿਸ ਨੇ ਜਿੱਥੇ ਕਿ, ਕਿਉਂਕਿ ਇਹ ਆਯੁਰਵੈਦਿਕ ਚੀਜ਼ ਹੈ, ਇਹ ਮੈਡੀਕਲੀ ਟੈਸਟਡ ਚੀਜ਼ਾਂ ਨਹੀਂ ਹੈ। ayurved ਚ ਦੇਸੀ ਘੀ ਨੂੰ ਔਸ਼ਧੀ ਦੇ ਲੈਵਲ ਤੇ ਰੱਖਿਆ ਜਾਂਦਾ ਸੀ, not only food ਦਾ ਕਿ ਚੀਜ਼ ਹੈ, ਸਵਾਦ ਹੈ, ਮਗਰ ਉਹ ਸਵਾਦ ਵੀ ਲੱਗਦੀ ਹੈ। ਜੇ ਤੁਸੀਂ ਤੜਕਾ ਲਾਉਂਦੇ ਹੋ ਦੇਸੀ ਘੀ ਚ, ਟੈਨ ਟਾਈਮਸ ਬੈਟਰ ਸਵਾਦ ਹੈ। ਇੱਕ ਟਾਈਮ ਸੀ ਜਿਹੜੇ ਲੋਕੀ ਪਟਿਆਲੇ ਦੇ ਨੇੜੇ ਤੇੜੇ ਰਹਿਣ ਵਾਲੇ ਨੇ, ਸਾਧੂ ਰਾਮ ਦੀ ਕਚੌਰੀ ਕਿਉਂ ਮਸ਼ਹੂਰ ਸੀ ਕੁਲਵੰਤ ਜੀ? ਦੇਸੀ ਘੀ ਚ ਤਲਦਾ ਸੀ।
ਹੂੰ
ਅੱਜ ਦਾ ਟਾਈਮ ਤੇ ਸਾਧੂ ਰਾਮ ਉਹ ਰਹੇ ਨਹੀਂ, ਹੁਣ ਤਾਂ ਸਿਰਫ ਬ੍ਰਾਂਡ ਰਹਿ ਗਈ।
ਹੂੰ
ਤਾਂ ਕਈ ਚੀਜ਼ਾਂ ਨੇ ਟੇਸਟ, ਉਹ ਟੇਸਟ ਕਿਉਂ ਆਇਆ?
ਕਈ ਚੀਜ਼ਾਂ ਨੇ ਜਿਹੜੇ ਟੇਸਟ ਕਰਕੇ, ਮਗਰ ਟੇਸਟ ਆਇਆ ਕਿਉਂ? ਕਿਉਂਕਿ ਉਹ ਚੀਜ਼ ਦੇ ਵਿੱਚ ਐਕਚੁਅਲ ਚ ਤੱਤ ਹੈ, ਬਹੁਤ ਵਧੀਆ ਤੱਤ ਹੈ। ਤਾਂ ਜਿਨ੍ਹਾਂ ਨੂੰ ਕੋਈ ਵੀ ਗੈਸਟ੍ਰਿਕ ਦੀ ਪ੍ਰੋਬਲਮ ਹੈ, ਅਗਰ ਉਹ ਸਵੇਰੇ ਸਵੇਰੇ ਇੱਕ ਆਦਤ ਬਣਾ ਲੈਣ, ਪੰਜ ਸੱਤ ਦਿਨ ਚ ਤੁਸੀਂ ਬਹੁਤ ਸੋਹਣਾ ਇਫੈਕਟ ਦੇਖੋਗੇ। ਹਰ ਰੋਜ਼ ਉੱਠ ਕੇ ਸਵੇਰੇ ਇੱਕ ਟੀਸਪੂਨ ਦੇਸੀ ਘੀ, ਉਤੋਂ ਚਾਹੇ ਤੁਸੀਂ ਥੋੜੀ ਦੇਰ ਬਾਅਦ ਬਲੈਕ ਟੀ ਜਾਂ ਗ੍ਰੀਨ ਟੀ ਪੀ ਲਓ, ਮਗਰ ਉਹ ਜਦ ਲੈ ਲਿਆ ਅੱਧਾ ਘੰਟਾ ਰਹਿਣ ਦਿਓ, ਉਹ ਸਾਰੀ ਬਾਡੀ ਦੀ ਲਾਈਨਿੰਗ ਨੂੰ ਕੋਟ ਕਰ ਦਿੰਦੀ ਹੈ। ਮੈਂ ਕੋਟ ਕਰਾਂ ਉਹਦੇ ਉੱਪਰ ਇੱਕ ਲੇਅਰ ਚੜਾ ਦਿੰਦੀ ਹੈ, ਉਹ ਤੁਹਾਡੇ ਲਈ ਬਹੁਤ ਬੈਨੀਫੀਸ਼ੀਅਲ ਹੈ।
ਬਿਲਕੁਲ।
ਦੇਖੋ ਜਿਵੇਂ ਤੁਸੀਂ ਦੱਸਿਆ, ਹੁਣ ਜੇ ਬੁੱਲ ਫਟਦੇ ਕਈਆਂ ਦੇ, ਬੱਚਿਆਂ ਦੇ ਬਹੁਤ ਫਟਦੇ ਹੁੰਦੇ, ਜੇ ਰਾਤ ਨੂੰ ਇਹ ਧੁੰਨ 'ਚ ਇੱਕ ਮਾੜਾ ਜਿਹਾ ਅੱਧਾ ਕੁ ਤੁਪਕਾ ਵੀ ਧੁੰਨ 'ਚ ਲਾ ਦਿਓ, ਉਹਨਾਂ ਦੇ ਅੰਦਰ ਕਹਿੰਦੇ ਖੁਸ਼ਕੀ ਮਰ ਜਾਂਦੀ ਹੈ। ਧੁੰਨੀ ਆਪਣੀ ਬਾਡੀ 'ਚ ਅਗਰ ਦੇਖਿਆ ਜਾਏ ਸੈਂਟਰ ਕਿਹਾ ਜਾਂਦਾ, ਆਪਣੀ ਬਾਡੀ ਦਾ ਸੈਂਟਰ ਹੈ ਉਹ, ਸਮਹਾਉ ਇੰਟਰਸਟਿੰਗ ਹੈ।
ਧੁਰਾ।
ਹਾਂ, ਧੁਰਾ ਮੀਨ ਸੈਂਟਰ ਆਫ ਥਿੰਗ ਹੈ ਨਾ। ਧੁੰਨੀ 'ਚ ਲਾ ਕੇ ਬੁੱਲ ਠੀਕ ਹੋ ਜਾਂਦੇ। ਮੈਂ ਬੜਾ ਹੈਰਾਨ ਹੁੰਦਾ ਕਿ ਦੇਖੋ ਕਿਵੇਂ ਤੁਸੀਂ ਕੁਲਵੰਤ ਜੀ ਅੱਖਾਂ 'ਚ ਉਹਨੂੰ ਸਾੜ ਕੇ ਉਹ ਵੀ ਲਾਇਆ ਜਾਂਦਾ ਸੀਗਾ ਹਨਾ, ਜਿਵੇਂ ਕਾਜਲ ਬਣਾ ਲੈਂਦੇ ਹੋ ਤੁਸੀਂ, ਉਹ ਵੀ ਕਰ ਸਕਦੇ ਹੋ।
ਬਿਲਕੁਲ। ਬਿਲਕੁਲ।
ਕੋਲਾ ਕੋਲਾ ਕਾਜਲ ਜਿਹੜਾ ਹੁੰਦਾ ਕੋਲੇ ਹੁੰਦਾ, ਕਾਰਬਨ ਹੁੰਦੀ ਬੜੀ ਪਿਓਰ। ਤਾਂ ਐਵੇਂ ਦੀ ਜਿਵੇਂ ਹੁਣ ਮੈਂ ਕਹਾਂਗਾ ਸਿਰ ਤੇ ਜਿਹੜੇ ਲੋਕਾਂ ਨੀਂਦ ਨਹੀਂ ਆਉਂਦੀ, ਕਹਿੰਦੇ ਖੁਸ਼ਕੀ ਹੋ ਗਈ, ਕੋਈ ਪਤਾ ਬਹੁਤ ਤਣਾਅ ਤੇ ਸਟ੍ਰੈਸ ਵਾਲਾ ਇਹਦਾ ਕਹਿੰਦੇ ਖੁਸ਼ਕੀ ਹੋ ਗਈ ਸਿਰ 'ਚ, ਮਗਰ ਖੁਸ਼ਕੀ ਹੈ ਕਿ ਨਹੀਂ, ਮਗਰ ਉਹਨਾਂ ਸਿਰ ਤੇ ਤੇਲ ਦੀ ਦੇਸੀ ਘੀ ਦੀ ਮਸਾਜ ਕਰ ਦਿਓ, ਪੜਕ ਅੱਠ ਘੰਟੇ ਲਈ ਗਾਇਬ, ਨੀਂਦ ਬਹੁਤ ਸੋਹਣੀ ਆਉਂਦੀ ਹੈ।
ਹੂੰ।
ਤਾਂ ਡਿਫਰੈਂਟ ਚੀਜ਼ਾਂ ਲਈ ਜਿਵੇਂ ਇੱਕ ਟਾਈਮ ਆਉਂਦਾ ਸੀਗਾ, ਯਾਦ ਕਰੋ ਕੁਲਵੰਤ ਜੀ, ਜਦ ਖੁਸ਼ਕੀ ਹੁੰਦੀ ਸੀ, ਕਰੀਮਾਂ ਕਰੂਮਾਂ ਨਹੀਂ ਮਿਲਦੀਆਂ ਸੀ, ਬੰਦੇ ਨੂੰ ਕਹਿੰਦੇ ਸੀ ਨਹਾ ਕੇ ਨਾ ਦੋ ਬੂੰਦਾਂ ਹੱਥ ਤੇ ਲਾ ਕੇ ਦੇਸੀ ਘੀ ਜਾਂ ਸਰੋਂ ਤੇਲ ਸਾਰੇ ਸਰੀਰ ਤੇ ਮਲ ਲਈ, ਉੱਪਰੋਂ ਦੋ ਮੱਗੇ ਗਰਮ ਪਾਣੀ ਦੇ ਹੋਰ ਪਾ ਲਈ, ਸਾਰਾ ਸਰੀਰ ਮੋਇਸਚਰਾਈਜ਼ਡ।
ਹੂੰ।
ਕਿਉਂਕਿ ਇਹੀ ਜਿਹੀ ਚੀਜ਼ ਹੈ, ਆਇਲ ਫੈਟ ਆ ਵੀ ਆਪਣੇ ਫੈਟ ਹੈ, ਉਹ ਇਹਨੂੰ ਮੋਇਸਚਰਾਈਜ਼ ਕਰਦਾ ਹੈ, ਇਹਨੂੰ ਐਕਚੁਅਲ ਚ ਜਿਵੇਂ ਆਪਾਂ ਕਹਿੰਦੇ ਦੁਬਾਰਾ ਜਾਨ ਪਾਉਂਦਾ। ਤਾਂ ਕਈ ਲੋਕੀ ਦਾੜੀ ਤੇ ਵਾਲਾਂ ਤੇ ਹਨਾ ਐਜ਼ ਅ ਮੋਇਸਚਰਾਈਜ਼ਰ ਯੂਜ਼ ਕਰਦੇ ਆ, ਥੋੜਾ ਜਿਹਾ ਸਮੈਲ ਦੀ ਉਹ ਗੱਲ ਹੁੰਦੀ ਹੈ, ਬਟ it is ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਬੜੀ ਸਾਰੀ ਚੀਜ਼ਾਂ 'ਚ ਦੇਸੀ ਘੀ ਬਾਕੀ ਆਇਲਸ ਤੋਂ ਟੌਪ ਤੇ ਹੈ। ਮੈਂ ਕਈ ਚੀਜ਼ਾਂ ਯੂਜ਼ ਕਰਿਆ, ਜੇ ਤੁਸੀਂ ਹੋਰ ਵਧੀਆ ਲੈਣਾ, ਤੁਸੀਂ ਲਸਣ ਕੱਟ ਕੇ ਨਾ ਛੋਟੇ ਛੋਟੇ ਪੀਸ ਦੇਸੀ ਘੀ 'ਚ ਸਾੜ ਲਓ ਕੁਲਵੰਤ ਜੀ, ਉਹਨੂੰ ਚਾਹੇ ਤੁਸੀਂ ਉਹ ਲਸਣ ਇੰਨਾ ਸਵਾਦ ਬਣ ਜਾਂਦਾ ਕ੍ਰਿਸਪੀ, ਉਹ ਦਾਲ 'ਚ ਪਾ ਲਓ, ਜਿਹੜਾ ਘੀ ਹੈ ਉਹਦਾ ਤੁਸੀਂ ਤੜਕਾ ਵੀ ਲਾ ਸਕਦੇ ਹੋ ਜਾਂ ਉਹ ਦਾਲ 'ਚ ਪਾ ਲਓ, ਤੇ ਉਹ ਜਿਹੜਾ ਘੀ ਹੈ ਉਹ ਤੁਸੀਂ ਚਾਹੇ ਨੱਕ 'ਚ ਪਾ ਲਓ, ਕੰਨ 'ਚ ਪਾ ਲਓ, ਕਿਉਂਕਿ ਉਹ ਐਂਟੀਬਾਇਓਟਿਕ ਬਣ ਗਿਆ ਇੱਕ ਤਰ੍ਹਾਂ ਦਾ ਨੈਚੁਰਲ, ਲਸਣ ਸਾੜਿਆ ਹੋਇਆ ਘੀ 'ਚ, ਚਾਹੇ ਉਹ ਤੁਸੀਂ ਸਿਰ ਤੇ ਲਾ ਲਓ, ਚਾਹੇ ਤੁਸੀਂ ਸਰੀਰ ਤੇ ਲਾ ਲਓ। ਬਹੁਤ ਸਾਰੀਆਂ ਕੰਡੀਸ਼ਨਸ ਨੇ ਆਪਣੀ ਬਾਡੀ ਨੂੰ ਸਿੱਧਾ ਅਗਰ ਅਪਲਾਈ ਕਰਕੇ ਤੁਸੀਂ ਦੇਸੀ ਘੀ ਨਾਲ ਬਹੁਤ ਵਧੀਆ ਫਾਇਦੇ ਲੈ ਸਕਦੇ ਹੋ। There are, ਜਿਵੇਂ ਆਪਾਂ ਕਹੀਏ ਕਿ ਇੰਨਾ ਰਿਸਰਚ ਸਬਜੈਕਟ ਹੈ ਤੇ ਇੰਨਾ ਅਨਰਿਸਰਚਡ ਹੈ, ਇਹਦੇ ਉੱਪਰ ਜਿੰਨੀ ਰਿਸਰਚ ਕਰ ਲਓ ਉਨੀ ਘੱਟ ਹੈ।
ਜੀ।
ਜੀ।
ਤੋ ਰਵਿੰਦਰ ਜੀ, ਆਪਾਂ ਜਿਹੜੀ ਗੱਲ ਕੀਤੀ ਹੈ ਉਹ ਇਹਦੇ 'ਚ ਗੱਲ ਕੀਤੀ ਹੈ ਕਿ ਆਪਾਂ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਅੱਖਾਂ 'ਚ ਵੀ ਪਾ ਸਕਦੇ ਹਾਂ, ਆਪਾਂ ਇਹਨੂੰ ਖਾ ਵੀ ਸਕਦੇ ਹਾਂ, ਆਪਾਂ ਇਹਨੂੰ ਕੰਨ 'ਚ ਵੀ ਪਾ ਸਕਦੇ ਹਾਂ। ਤਾਂ ਮੇਰੇ ਮੁਤਾਬਕ ਇਹ ਇੱਕੋ ਇੱਕ ਅਜਿਹੀ ਚੀਜ਼ ਧਰਤੀ ਦੇ ਉੱਤੇ ਇੱਕੋ ਇੱਕ ਅਜਿਹੀ ਔਸ਼ਧੀ ਦਵਾਈ ਇਸ ਨੂੰ ਆਪਾਂ ਖਾਣ ਵਾਲੀ ਚੀਜ਼ ਕਹਿ ਸਕਦੇ ਹਾਂ, ਜਿਹੜੀ ਕਿ ਆਪਣੇ ਨੌ ਦੇ ਨੌ ਦੁਆਰ ਜਿਹੜੇ ਨੇ ਸਰੀਰ ਦੇ, ਉਹਨਾਂ ਨੌ ਦੇ ਨੌ ਦੁਆਰਾਂ ਦੇ ਰਾਹੀਂ ਜਿਹੜੀ ਹੈ ਇਸ ਦਾ ਇਲਾਜ ਕੀਤਾ ਜਾ ਸਕਦਾ।
ਹਾਂਜੀ ਜੀ।
ਨੌ ਦੁਆਰ ਕਿਹੜੇ? ਦੋ ਅੱਖਾਂ, ਦੋ ਨੱਕ, ਦੋ ਕੰਨ, ਦੋ ਦੋ ਚਾਰ ਦੋ ਛੇ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੂੰਹ ਅੰਦਰ ਜਿਹੜਾ ਦੋ ਦੋ ਚਾਰ ਦੋ ਛੇ ਸੱਤ ਸੰਘ ਅੱਠ, ਤੇ ਜਿਹੜਾ ਆਪਣਾ ਪਿਸ਼ਾਬ ਵਾਲੀ ਤੇ ਜਿਹੜਾ ਪ੍ਰਾਈਵੇਟ ਪਾਰਟ, ਦੋਨੇ ਜਿਹੜੇ ਹੈਗੇ ਨੇ, ਇਹ ਨੌ ਦਵਾਰ ਜਿਹੜੇ ਹੁੰਦੇ ਨੇ।
ਮੂੰਹ, ਸੰਗ, ਪ੍ਰਾਈਵੇਟ। ਹਾਂਜੀ
ਤੇ ਨੌ ਦੇ ਨੌ ਦਵਾਰ ਦੇ ਵਿੱਚ ਹੀ ਇਸ ਦਾ ਇਸਤੇਮਾਲ ਕੀਤਾ ਜਾਂਦਾ। ayurved ਦੇ ਅਨੁਸਾਰ ਜਿਹੜਾ ਇਸ ਦੀ ਆਪਾਂ ਘੀ ਨੂੰ ਜਿਹੜਾ ਪਰ ਗੁਦਾ ਦਵਾਰ ਦੇ ਰਸਤੇ ਅਗਰ ਪਾ ਕੇ ਇਸ ਨੂੰ ਬੰਦੇ ਨੂੰ ਲੂਜ਼ ਮੋਸ਼ਨ ਲਵਾਏ ਜਾਂਦੇ ਨੇ, ਇਸ ਨੂੰ ਅਗਰ ਉਹ ਗੱਲ ਕੀਤਾ ਜਾਂਦਾ ਕੀ ਕਹਿੰਦੇ ਆ ਜਿਹੜੇ ਅਹ ਇੱਕ ਇਹਨਾਂ ਦਾ ਹੁੰਦਾ ਇਹ ਪੰਚਕਰਮਾ, ਪੰਚਕਰਮਾ ਦੇ ਦੌਰਾਨ ਵੀ ਜਿਹੜੀ ਇਸ ਦਾ ਇੱਕ ਥੈਰੇਪੀ ਵੱਖਰੀ ਦਿੱਤੀ ਜਾਂਦੀ ਹੈਗੀ ਹੈ। ਇਸ ਨੂੰ ਲੇਡੀਜ਼ ਨੂੰ ਅਗਰ ਯੋਨੀ ਦੇ ਵਿੱਚ ਵੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਵੀ ਇਸ ਤਰੀਕੇ ਨਾਲ ਇਹਦਾ ਵੀ ਇਲਾਜ ਕੀਤਾ ਜਾਂਦਾ ਹੈਗਾ। ਤੇ ਜੇਕਰ ਆਪਣਾ ਗਲਾ ਮੂੰਹ ਦੇ ਰਸਤੇ ਲੈਂਦੇ ਹਾਂ ਤਾਂ ਆਪਾਂ ਮੂੰਹ ਦੇ ਰਸਤੇ ਤਾਂ ਲੈ ਹੀ ਰਹੇ ਹਾਂ, ਨੱਕ ਦੇ ਵਿੱਚ ਪਾਉਂਦੇ ਹਾਂ ਤਾਂ ਮਿਰਗੀ ਰੋਗ ਵੀ ਠੀਕ ਹੋਏਗਾ, ਨੱਕ ਦੇ ਵਿੱਚ ਪਾਉਂਦੇ ਹਾਂ ਡਿਪਰੈਸ਼ਨ ਠੀਕ ਹੋਏਗੀ, ਨੱਕ ਦੇ ਵਿੱਚ ਪਾਉਂਦੇ ਹਾਂ ਹੋਰ ਬਹੁਤ ਸਾਰੇ ਜਿਹੜੀਆਂ ਜਿਹੜੀਆਂ ਦਿਮਾਗ ਦੇ ਮਾਨਸਿਕ ਰੋਗ ਜਿਹੜੇ ਨੇ ਉਹ ਠੀਕ ਹੁੰਦੇ ਨੇ। ਅੱਖਾਂ ਦੇ ਵਿੱਚ ਤੁਸੀਂ ਦੱਸ ਚੁੱਕੇ ਹੋ, ਕੰਨ 'ਚ ਦੱਸ ਸਕਦੇ ਹੋ। ਇੰਨੀ ਜਿਹੜੀ ਕਾਮਯਾਬ ਚੀਜ਼ ਹੈਗੀ ਹੈ। ਤੇ ਇਹ ਫਿਰ ਇਹਦੇ ਹਾਲਾਤ ਇਹ ਨੇ ਕਿ ਇਸ ਨੂੰ ਸਭ ਤੋਂ ਵੱਡੀ ਜਿਹੜੀ ਜਿਹੜੀ ਗੱਲ ਹੈਗੀ ਹੈ, ਕਿਉਂਕਿ ਆਯੁਰਵੈਦਿਕ ਗੱਲ ਕਹਿੰਦਾ ਹੈਗਾ ਕਿ ਕਬਜ਼ ਜਿਹੜੀ ਹੈ ਉਹ ਸਾਰੀਆਂ ਬਿਮਾਰੀਆਂ ਦੀ ਮਾਂ ਹੈ, ਤੇ ਕਬਜ਼ ਦੇ ਵਿੱਚ ਵੀ ਇਹ ਇੱਕ ਬੜਾ ਵੱਡਾ ਰੋਲ ਅਦਾ ਕਰਦੇ।
ਜੀ
ਕਹਿੰਦੇ ਜੇ ਏ ਟੂ ਗਾਂ ਦਾ ਦੁੱਧ ਮਿਲ ਜਵੇ ਤੇ ਦੁੱਧ ਦੇ ਗਰਮ ਦੁੱਧ ਦੇ ਵਿੱਚ ਜੇਕਰ ਆਪਾਂ ਦੋ ਚਮਚੇ ਪਾ ਕੇ ਰਾਤ ਨੂੰ ਇਹਨੂੰ ਪੀ ਲੈਂਦੇ ਹਾਂ ਤਾਂ ਸਵੇਰ ਤੱਕ ਕਬਜ਼ ਵੀ ਠੀਕ ਹੋ ਜਾਂਦੀ।
ਜੀ। ਕੁਲਵੰਤ ਜੀ ਦੇਖੋ, ਗੱਲ ਸਿੰਪਲ ਜੀ ਗੱਲ ਹੈ, ਕੋਈ ਵੀ ਫੈਟ ਆਪਣੀ ਬੋਡੀ 'ਚ ਬਾਇਲ ਦੀ ਪ੍ਰੋਡਕਸ਼ਨ ਵਧਾਉਂਦਾ ਹੈ। ਇਹ one of the best quality fat ਹੈ ਇਹ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਬਾਇਲ ਹੀ ਫੈਟ ਨੂੰ ਕੱਟਣ ਲਈ ਆਉਂਦਾ ਹੈ। ਤਾਂ ਦੋ ਚੀਜ਼ਾਂ 'ਚ ਫਾਇਦਾ, ਇੱਕ ਤਾਂ ਗਰੀਸਿੰਗ ਹੋ ਗਈ, ਦੂਜੇ ਨੰਬਰ ਤੇ ਕਿਉਂਕਿ ਬਾਇਲ ਰਿਲੀਜ਼ ਹੋ ਗਿਆ ਕਾਫੀ ਸਾਰਾ, ਤਾਂ ਰਾਤ ਨੂੰ ਪੀਤਾ ਸਵੇਰ ਨੂੰ ਰੀਅਲੀ।
ਹੂੰ ਹੂੰ
ਤਾਂ ਹੀ ਕਈ ਲੋਕਾਂ ਨੂੰ ਸ਼ੁਰੂ ਕਰਨ ਲਈ ਕਿਹਾ ਜਾਂਦਾ ਕਿ ਘੱਟ ਤੋਂ ਸ਼ੁਰੂ ਕਰੋ, ਮਰੋੜੇ ਨਾ ਲੱਗ ਜਾਣ, ਹੈ ਨਾ।
ਹੂੰ
ਜਿਹਨਾਂ ਨੂੰ ਮਰੋੜੇ ਲੱਗ ਜਾਂਦੇ ਸੀ ਉਹਨੂੰ ਕਹਿੰਦੇ ਅੱਧਾ ਚਮਚ ਜਾਂ ਅੱਧੇ ਤੋਂ ਵੀ ਘੱਟ ਸ਼ੁਰੂ ਕਰੋ, ਕਿਉਂਕਿ ਤੁਹਾਡੀ ਬਾਡੀ ਨੂੰ ਯੂਜ਼ ਟੂ ਨਹੀਂ ਹੈ।
ਹੂੰ
ਆਪਾਂ ਦੇਖੋ ਕੁਲਵੰਤ ਜੀ, ਆਪਾਂ ਇੰਤਜ਼ਾਮ ਕਰਿਆ ਹੈ, ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਦਿਖਾਇਆ ਵੀ ਹੋਇਆ।
ਜੀ ਜੀ ਜੀ
ਜਿਹੜਾ ਮੈਂ ਮੈਂ ਯੂਜ਼ ਕਰਦਾ ਸਾਊਥ ਅਫਰੀਕਾ ਵੀ ਮੈਂ ਨਾਲ ਲੈ ਕੇ ਆਇਆ, ਮੇਰੇ ਲਗੇਜ ਦੇ ਵਿੱਚ ਪ੍ਰੋਬਲਮ ਹੁੰਦੀ ਹੈ। ਆਰਗੈਨਿਕ ਘੀ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਚੰਗੀ ਕੁਆਲਿਟੀ ਦੀ ਚੀਜ਼ ਮਿਲ ਜੇ ਤੇ ਲੋਕਾਂ ਤੱਕ ਪਹੁੰਚਾਈ ਜਾਵੇ। ਬਟ ਅਗਰ ਤੁਹਾਡੇ ਘਰ ਆਰਗੈਨਿਕ ਦੁੱਧ ਆਉਂਦਾ ਹੈ ਦੇਸੀ ਗਾਂ ਦਾ, ਏ ਟੂ ਗਾਂ ਕਹਿੰਦੇ ਉਹਨੂੰ ਆਪਾਂ, ਹਨਾ, ਉਹਨੂੰ ਤੁਸੀਂ ਜਾਗ ਲਾ ਕੇ ਦਹੀਂ, ਫਿਰ ਉਸ ਤੋਂ ਉਹਨੂੰ ਮੱਖਣ ਤੇ ਘੀ ਬਣਾ ਲਓ ਘਰੇ, ਉਹਦੇ ਵਰਗਾ ਕੋਈ ਅੰਮ੍ਰਿਤ ਨਹੀਂ ਹੈ, ਚਾਹੇ ਉਹਦੇ ਨਾਲ ਜੋ ਮਰਜ਼ੀ ਖਾਓ। ਬਸ ਗਲਤੀ ਇੱਕ ਨਹੀਂ ਕਰਨੀ, ਰੋਟੀਆਂ ਚੋਪੜਨੀਆਂ ਉਹਦੇ ਨਾਲ ਨਹੀਂ ਹੈ। ਉਹਦਾ ਕਾਰਨ ਹੈ, ਰੋਟੀ ਹੈ ਕਾਰਬੋਹਾਈਡਰੇਟ, ਕਾਰਬੋਹਾਈਡਰੇਟਸ ਤੇ ਫੈਟ ਨੇਚਰ ਦੇ ਹਿਸਾਬ ਨਾਲ ਵਿਪਰੀਤ ਆਹਾਰ ਹੈ, ਨੇਚਰ ਦੇ ਹਿਸਾਬ ਨਾਲ, ਕਿਉਂਕਿ ਕਾਰਬੋਹਾਈਡਰੇਟ ਕੀ ਹੈ? ਸ਼ੂਗਰ ਤੇ ਸਟਾਰਚ, ਤੇ ਉਹਦੇ ਚ ਕੀ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਹੜੀ ਫੈਟ ਨਾਲ ਮਿਕਸ ਹੁੰਦੀ ਹੈ। ਤਾਂ ਪ੍ਰੋਟੀਨ ਨਾਲ ਦਾਲ ਚ ਜਿੰਨਾ ਮਰਜ਼ੀ ਪਾ ਲਓ, ਹਨਾ, ਪਾਲਕ ਪਨੀਰ ਬਣਾ ਕੇ ਪਾ ਲਓ ਉਹਦੇ ਚ, ਵੈਸੇ ਤਾਂ ਪਾਲਕ ਇੰਨੀ ਕੁੱਕ ਕਰਨੀ ਨਹੀਂ ਚਾਹੀਦੀ, ਹਨਾ, ਮਗਰ ਕੋਈ ਵੀ ਮਿੱਠਾ ਜਾਂ ਕਾਰਬੋਹਾਈਡਰੇਟ ਨਾਲ ਪ੍ਰੋਟੀਨ ਤੇ ਫੈਟ ਨੇਚਰ ਨਹੀਂ ਦਿੰਦੀ, ਤਾਂ ਉਹ ਤੋਂ ਮੈਂ ਦੂਰ ਰਹਿਣ ਨੂੰ ਕਹਿਣਾ। ਬਾਕੀ ਦਾਲ ਚ ਪਾਓ ਜਿਵੇਂ ਮਰਜ਼ੀ, ਜਿਹੜੀ ਚੀਜ਼ ਪ੍ਰੋਟੀਨ ਵਾਲੀ ਖਾ ਰਹੇ ਹੋ, ਛੋਲੇ, ਰਾਜਮਾ, ਜੋ ਮਰਜ਼ੀ, ਪਨੀਰ, ਉਹਦੇ ਚ ਪਾ ਸਕਦੇ ਹੋ ਜੀ ਸਦਕੇ, ਨੋ ਪ੍ਰੋਬਲਮ। ਬਟ ਜਿਵੇਂ ਆਪਾਂ ਕਹਿੰਦੇ ਕਾਰਬੋਹਾਈਡਰੇਟਸ ਤੇ ਫੈਟ, ਸੌਰੀ ਚੀਨੀ ਨਾਲ, ਜਿਵੇਂ ਆਪਾਂ ਕਹਿੰਦੇ ਗਾਜਰ ਪਾਕ ਬਣਾ ਲਿਆ, ਗਾਜਰ ਪਾਕ 'ਚ ਚੀਨੀ ਵੀ ਹੈ ਜੀ, ਗਾਜਰ ਦੀ ਮਿਠਾਸ ਵੀ ਹੈ, ਉੱਪਰੋਂ ਹੋਰ ਚੀਨੀ ਪਾ ਦਿੰਦੇ ਆ ਤੇ ਫੈਟ ਵੀ ਪਾ ਦਿੰਦੇ ਆ ਦੁੱਧ ਦਾ, ਉਹ ਥੋੜਾ ਕੰਬੀਨੇਸ਼ਨ ਤੁਹਾਡੇ ਲਈ ਇਨਸੂਲਿਨ ਲਈ, ਬਲੱਡ ਸ਼ੂਗਰ ਲਈ ਗਲਤ ਹੋ ਜਾਂਦਾ, ਤਾਂ ਉਸ ਹਿਸਾਬ 'ਚ ਧਿਆਨ ਰੱਖਣਾ ਜੀ।
ਪੁਰਾਣੇ ਜ਼ਮਾਨੇ 'ਚ ਰਵਿੰਦਰ ਸਿੰਘ ਜੀ ਜਿਹੜੇ ਪਹਿਲਵਾਨ ਹੁੰਦੇ ਸੀਗੇ, ਉਹ ਪਹਿਲਵਾਨ ਜਿਹੜੇ ਸੀਗੇ ਉਹ ਦੇਸੀ ਘਿਓ ਦੀ ਮਾਲਿਸ਼ ਕਰਕੇ ਧੁੱਪੇ ਬੈਠਿਆ ਕਰਦੇ ਸੀ।
ਜੀ।
ਇਹਦਾ ਕੁਝ ਸਾਇੰਸ ਸੀ?
ਬਹੁਤ ਸਿੰਪਲ ਜੀ ਸਾਇੰਸ ਹੈ ਕੁਲਵੰਤ ਜੀ, ਲੌਜਿਕ ਸਮਝੋ। ਜਿਹੜਾ ਬੰਦਾ ਬਾਹਰ ਧੁੱਪੇ ਕੰਮ ਕਰਦਾ ਨਾ, ਉਹਦੀ ਪਿਗਮੈਂਟੇਸ਼ਨ, ਸਕਿਨ ਦਾ ਰੰਗ ਥੋੜਾ ਬਲੈਕ ਹੋ ਜਾਂਦਾ, ਪਹਿਲੀ ਗੱਲ। ਇਹਦਾ ਇੱਕ ਨੁਕਸਾਨ ਹੁੰਦਾ, ਉਸ ਬੰਦੇ ਨੂੰ ਵਿਟਾਮਿਨ ਡੀ ਓਨੀ ਈਜ਼ੀਲੀ ਅਬਜ਼ੌਰਬ ਨਹੀਂ ਹੁੰਦਾ ਜਿੰਨਾ ਇੱਕ ਚਿੱਟੀ ਸਕਿਨ ਵਾਲੇ ਬੰਦੇ ਨੂੰ ਹੁੰਦਾ। ਅੰਗਰੇਜ਼ਾਂ ਨੂੰ ਸਨ ਬਲੌਕ ਲਾ ਕੇ ਬਹਿਣਾ ਪੈਂਦਾ।
ਹੂੰ ਹੂੰ
ਹੁਣ ਇਹ ਬਹੁਤ ਇੰਟਰਸਟਿੰਗ ਹੈ, ਤੁਹਾਨੂੰ ਬਹੁਤ ਸੋਹਣਾ ਪੁਆਇੰਟ ਲਿਆਤਾ।
ਹੂੰ
ਅਗਰ ਤੁਸੀਂ ਸਮਝੋ ਵਿਟਾਮਿਨ ਡੀ ਫੈਟ ਸੋਲੂਬਲ ਹੈ ਜੀ, ਤਾਂ ਅਸੀਂ ਪਿੱਛੇ ਜੇ ਬਹੁਤ ਸੋਹਣੀ ਰਿਸਰਚ ਕਰੀ, ਜੇ ਤੁਸੀਂ ਤੇਲ ਲਾ ਕੇ, ਕੋਈ ਵੀ ਆਇਲ ਲਾ ਕੇ ਚੰਗਾ ਦੋ ਘੰਟੇ ਧੁੱਪੇ ਬਹਿ ਜਾਓ, ਦੋ ਘੰਟੇ ਸੌਰੀ ਅੱਧਾ ਘੰਟਾ ਧੁੱਪੇ ਬਹਿ ਜਾਓ।
ਹੂੰ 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 ਹੂੰ
ਰੂਲ ਇਹ ਹੈ, ਇਹ ਤੋਂ ਦੋ ਘੰਟੇ ਪਹਿਲਾਂ ਤੇ ਦੋ ਘੰਟੇ ਬਾਅਦ ਨਹਾਣਾ ਨਹੀਂ। ਤੁਹਾਡੀ ਬਾਡੀ ਵਿਟਾਮਿਨ ਡੀ ਨੂੰ ਐਬਜ਼ੌਰਬ ਅੱਛਾ ਕਰਦੀ ਹੈ ਤੇ ਉਹਨੂੰ ਪ੍ਰੋਸੈਸ ਕਰਦੀ ਹੈ, ਕਿਉਂਕਿ ਆਪਾਂ ਨੇ ਫੈਟ ਲਾਤਾ। ਤਾਂ ਜਿਹੜੇ ਭਲਵਾਨ ਹੁੰਦੇ ਸੀ ਉਹਨਾਂ ਦੀ ਸਕਿਨ ਥੋੜੀ ਜਿਹੀ ਜ਼ਿਆਦਾ ਡਾਰਕ ਹੁੰਦੀ ਕਿਉਂਕਿ ਧੁੱਪੇ ਘੁਲਦੇ ਨੇ, ਉਹਨਾਂ ਨੂੰ ਥੋੜਾ ਜ਼ਿਆਦਾ ਸੂਰਜ ਲੈਣਾ ਪੈਂਦਾ ਆਪਣਾ ਡੀ ਪੂਰਾ ਕਰਨ ਲਈ।
ਹੂੰ
ਮਗਰ ਫਾਇਦਾ, ਹੱਡੀਆਂ ਸਟਰੋਂਗ, ਮਸਲ ਸਟਰੋਂਗ। ਭਲਵਾਨਾਂ ਦੇ ਸੱਟ ਪੇਟ ਲੱਗਦੀ ਰਹਿੰਦੀ ਹੈ ਜੀ। ਮੇਰੇ ਡੈਡੀ ਦੇ ਸਾਰੇ ਕੰਨ ਤੇ, ਮੇਰੇ ਡੈਡੀ ਭਲਵਾਨ ਸੀ ਜੀ, ਆ ਕੰਨ ਸਾਰਾ ਦੂਜੇ ਭਲਵਾਨ ਨੇ ਅੱਧਾ ਪੱਟਤਾ ਸੀ, ਉਹ ਟਾਂਕੇ ਲੱਗੇ ਹੋਏ ਸੀ, ਕਿਉਂਕਿ ਉਹਨਾਂ ਤੇ ਸੱਟ ਪੇਟ ਸੱਟ ਪੇਟ ਚ ਵਿਟਾਮਿਨ ਡੀ ਦਸ ਗੁਣਾ ਜ਼ਿਆਦਾ ਚਾਹੀਦਾ ਹੁੰਦਾ, ਦਸ ਗੁਣਾ।
ਬਿਲਕੁਲ।
ਅੱਸੀ ਕਿਲੋ ਦੇ ਬੰਦੇ ਨੂੰ ਅੱਠ ਹਜ਼ਾਰ ਅੱਸੀ ਹਜ਼ਾਰ ਆਈ ਯੂ ਚਾਹੀਦਾ ਹੁੰਦਾ ਜਦੋਂ ਸੱਟ ਪੇਟ ਲੱਗ ਜੇ। ਤਾਂ ਉਹਨਾਂ ਨੂੰ ਉਹ ਧੁੱਪ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹਾਂਗੇ, ਸਟਰੋਂਗ ਕਰਦੀ ਹੈ ਬਹੁਤ ਜ਼ਿਆਦਾ ਜੀ।
ਇਹਦੇ ਨਾਲ ਨਾਲ ਬਹੁਤ ਸਾਰੇ ਥਾਵਾਂ ਦੇ ਉੱਤੇ ਮੈਂ ਦੇਖਿਆ ਹੈਗਾ ਕਿ ਦੇਸੀ ਘਿਓ ਘੀ ਦੇ ਨਾਲ ਜ਼ਖਮਾਂ ਨੂੰ ਜਿਹੜਾ ਉਹ ਠੀਕ ਕਰਨ ਦੇ ਲਈ ਵੀ ਦੇਸੀ ਘੀ ਉੱਤੇ ਬੰਨਿਆ ਜਾਂਦਾ। ਇੱਥੋਂ ਤੱਕ ਕਿ ਜਿਹੜੇ ਗੈਂਗਰੀਨ ਦੇ ਪੇਸ਼ੈਂਟ ਨੇ, ਗੈਂਗਰੀਨ ਦੇ ਪੇਸ਼ੈਂਟ ਨੂੰ ਵੀ ਜਿਹੜਾ ਏ ਟੂ ਗਾਂ ਦਾ ਜਿਹੜਾ ਘਿਓ ਹੁੰਦਾ, ਘਿਓ ਦੀਆਂ ਪੱਟੀਆਂ ਕੀਤੀਆਂ ਜਾਂਦੀਆਂ ਨੇ।
ਹਮ
ਤੇ ਇਹਦੇ ਪਿੱਛੇ ਕੀ ਤੁਹਾਨੂੰ ਲੱਗਦਾ ਹੈ?
ਕੁਲਵੰਤ ਜੀ ਦੇਖੋ, ਕਈ ਚੀਜ਼ਾਂ ਨੇ ਜਿਹੜੀ ਸਿੱਧੀਆਂ ਨਾ ਸਕਿਨ 'ਚ ਕਨਵਰਟ ਹੋ ਜਾਂਦੀਆਂ।
ਕਈ ਚੀਜ਼ਾਂ ਹੈਗੀਆਂ ਨੇ ਜਿਹੜੀ ਸਕਿਨ 'ਚ ਕਨਵਰਟ ਹੋ ਜਾਂਦੀਆਂ, ਜਿਵੇਂ ਅੰਡੇ ਦੀ ਨਾ ਵਾਈਟ ਪਾਰਟ ਕਹਿੰਦੇ ਸਿੱਧਾ ਜਲੇ ਤੇ ਲਾ ਲਓ, ਉਹ ਸਕਿਨ ਦੇ ਦੁਆਰਾ ਬਣ ਜਾਂਦਾ।
ਹੂੰ, ਬਿਲਕੁਲ।
ਐਵੇਂ ਹੀ ਇਹਦੇ ਵਿੱਚ ਵੀ ਤੱਤ ਨੇ, ਕੋਲੇਜਨ ਹੋਏਗਾ, ਰੱਬ ਜਾਣੇ ਕੀ ਹੈ ਕਿ ਕੱਟ ਤੇ ਜਲੇ ਤੇ ਲਾ ਕੇ ਤੁਸੀਂ ਬਾਡੀ ਦੀ ਸਕਿਨ ਨੂੰ ਦੁਬਾਰਾ ਰਿਵਾਈਵ ਕਰ ਰਹੇ ਹੋ, ਉਹ ਵੀ ਬਹੁਤ ਫਾਸਟ।
ਹੂੰ ਹੂੰ ਹੂੰ
ਤਾਂ ਮੈਨੇ ਵੀ ਪਤਾ ਨਹੀਂ ਕਿਤੇ ਸੁਣਿਆ ਹੋਇਆ ਕਿ ਕਰਿਆ ਜਾਂਦਾ, ਤੁਸੀਂ ਮੈਂਸ਼ਨ ਇੱਕ ਕਰਤਾ।
ਹੂੰ ਹੂੰ
ਅਗਰ ਹੈਲਪ ਹੁੰਦੀ ਹੈ ਕਿਸੇ ਦੀ ਉਂਗਲੀ ਵੱਢੀ ਜਾਣ ਤੋਂ ਬਚਾ ਸਕਦੇ ਹਾਂ ਆਪਾਂ, ਕਿਸੇ ਦੇ ਸਕਾਰ ਟਿਸ਼ੂ ਹੋ ਜਾਂਦਾ, ਸਕਾਰ ਸਮਝਦੇ ਹੋ, ਜਿਵੇਂ ਪ੍ਰੈਗਨੈਂਸੀ ਤੋਂ ਬਾਅਦ ਲੇਡੀ ਦੇ ਉਹ ਪੈ ਜਾਂਦੀ ਹੈ, ਹੈਨਾ, ਸਟ੍ਰੈਚ ਮਾਰਕਸ, ਹਾਂ ਉਹਨਾਂ ਨੂੰ ਬਚਾ ਸਕਦੇ ਹੋ ਕਿਉਂਕਿ ਵਿਟਾਮਿਨ ਈ ਚਾਹੀਦਾ ਹੁੰਦਾ।
ਹੂੰ ਹੂੰ Scratch scratch mark, stretch mark.
ਤਾਂ ਬਹੁਤ ਬੱਲੇ ਬੱਲੇ ਚੀਜ਼ ਹੈ ਜੀ, ਲੋਕੀ ਟਰਾਈ ਕਰਕੇ ਦੇਖਣ ਤੇ ਆਫ ਕੋਰਸ ਰਿਜ਼ਲਟ ਮਿਲੇ ਤਾਂ ਸਾਨੂੰ ਵੀ ਦੱਸਣ ਜੀ।
ਹੂੰ ਹੂੰ ਬਿਲਕੁਲ। ਤੇ ਸਭ ਤੋਂ ਵੱਡੀ ਜਿਹੜੀ ਚੌਂਕਾਉਣ ਵਾਲੀ ਚੀਜ਼ ਜਦੋਂ ਮੈਂ ਪੜ੍ਹੀ ਰਵਿੰਦਰ ਸਿੰਘ ਜੀ, ਤੇ ਇਹ ਕਿਹਾ ਵੀ ਦੇਸੀ ਘਿਓ ਖਾਣ ਦੇ ਨਾਲ ਲੋਕਾਂ ਦਾ ਵਜ਼ਨ ਵੀ ਘਟਦਾ।
ਆਫ ਕੋਰਸ ਇਨਸੂਲਿਨ ਰੈਜ਼ਿਸਟੈਂਸ ਘਟਦੀ ਹੈ ਜੀ। ਜਿਹੜੀ ਚੀਜ਼ ਨੇ ਇਨਸੂਲਿਨ ਰੈਜ਼ਿਸਟੈਂਸ ਘਟਾਤੀ, ਕੁਲਵੰਤ ਜੀ, ਸਾਡਾ ਸਭ ਤੋਂ ਪਹਿਲੀ ਚੀਜ਼ ਇਹੀ ਹੈ ਕਿ ਇਸ weight ਘਟਾਉਣ ਦਾ ਸਭ ਤੋਂ ਬੜਾ ਮੰਤਰ ਹੈ, ਬੰਦੇ ਨੂੰ ਚੰਗਾ ਤੇਲ ਪਿਲਾਣਾ ਸ਼ੁਰੂ ਕਰ ਦਿਓ।
ਹੂੰ
ਬਾਡੀ ਬੁਰਾ ਫੈਟ ਛੱਡਦੀ ਹੈ ਤਦ ਹੈ ਜਦੋਂ ਚੰਗਾ ਫੈਟ ਅੰਦਰ ਪਾਉਂਗੇ। ਜਿਹੜਾ ਤੁਸੀਂ ਜੰਮਿਆ ਹੋਇਆ ਬੁਰਾ ਫੈਟ ਹੈ, ਜਿਹਨੂੰ ਏ ਜੀ ਈ ਜਾਂ ਗੰਦ ਆਪਾਂ ਕਹਿ ਦਈਏ ਜੰਮਿਆ ਹੋਇਆ, ਉਹ ਛੱਡੇਗੀ ਤਦੇ ਜੇ ਤੁਸੀਂ ਚੰਗਾ ਫੈਟ ਖਾਓਗੇ।
ਹੂੰ ਬਿਲਕੁਲ
ਆਪਣੇ ਭੁੱਖ ਮਰ ਜੂਗੀ, ਚੰਗਾ ਫੈਟ ਬਾਡੀ 'ਚ ਆ ਰਿਹਾ, ਬੁਰਾ ਛੱਡ ਦੇਗੀ ਬਾਡੀ। ਜੀ
ਬਿਲਕੁਲ ਜੀ ਬਿਲਕੁਲ, ਕਿਉਂਕਿ ਜਿਹੜਾ ਜਿਹੜਾ ਚੰਗਾ ਫੈਟ ਹੈ ਉਹ ਬੁਰੇ ਫੈਟ ਨੂੰ ਮਾਰ ਦੇਵੇਗਾ ਤੇ ਬਾਡੀ ਜਿਹੜੀ ਉਸ ਬੁਰੇ ਫੈਟ ਨੂੰ ਛੱਡ ਦੇਗੀ ਤੇ ਚੰਗੇ ਫੈਟ ਤੇ ਆ ਜਾਏਗੀ, ਤੇ ਬੁਰਾ ਫੈਟ ਆਪਣੇ ਆਪ ਟੌਕਸਿਨ ਦੇ ਰੂਪ ਦੇ ਵਿੱਚ ਬਾਡੀ ਆਪਣੇ ਆਪ ਨੂੰ ਬਾਹਰ ਕੱਢ ਕੇ ਸੁੱਟ ਦੇਗੀ, ਤੇ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਇਹ ਹੈਗਾ।
ਜੀ
ਤੇ ਲੇਡੀਜ਼ ਦੇ ਜਿਹੜੇ ਪੀਸੀਓਡੀ, ਪੀਸੀਓਐਸ ਜਾਂ ਕੋਈ ਇਸ ਤਰ੍ਹਾਂ ਦੀਆਂ ਯੂਟਰਸ ਦੀਆਂ ਜਾਂ ਮਾਸਿਕ ਧਰਮ ਦੀਆਂ ਸਮੱਸਿਆਵਾਂ ਦੇ ਵਿੱਚ ਵੀ ਦੇਸੀ ਘੀ ਕਿਤੇ ਕੰਮ ਆਉਂਦਾ?
ਜੀ ਜੀ ਜਿਵੇਂ ਆਪਾਂ ਗੱਲ ਕਰੀ ਸੀ, ਕਿਉਂਕਿ ਇਨਸੂਲਿਨ ਰੈਜ਼ਿਸਟੈਂਸ ਘਟ ਰਹੀ ਹੈ, ਆਟੋਮੈਟਿਕਲੀ ਇਨਸੂਲਿਨ ਤੇ ਬਲੱਡ ਸ਼ੂਗਰ ਘਟ ਗਈ।
ਹੂੰ ਹੂੰ
ਜਿੱਥੇ ਉਹ ਦੋਨੋਂ ਘਟ ਗਈਆਂ, ਆਟੋਮੈਟਿਕਲੀ ਪੀਰੀਅਡ ਟਾਈਮ ਤੇ ਆਉਂਦਾ, ਪੀਸੀਓਡੀ ਪੀਸੀਓਐਸ ਰਿਵਰਸ ਹੋਣ ਲੈਂਦੀ ਹੈ, ਤੇ ਜਿਹੜੀ ਆਪਾਂ ਕਹਿੰਦੇ ਹਾਂ ਕਿ ਯੂਟਰਸ ਭਾਰੀ ਹੋਣ ਲੱਗੀ, ਐਂਡੋਮੈਟ੍ਰੀਓਸਿਸ, ਉਹ ਡਾਊਨ ਹੋ ਜਾਂਦੀ ਹੈ ਆਟੋਮੈਟਿਕਲੀ।
ਹੂੰ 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 ਹੂੰ
ਜੀ
ਜੀ ਬਿਲਕੁਲ ਜੀ। ਇਹ ਦੇਸੀ ਘਿਓ ਜਿਹੜਾ ਸਰੀਰ ਦੇ ਵਿੱਚ ਹਾਰਮੋਨਲ ਇੰਬੈਲੈਂਸਿੰਗ ਨੂੰ ਵੀ ਠੀਕ ਕਰਦਾ ਹੈਗਾ, ਜਿਹਦੇ ਨਾਲ ਜਿਹੜਾ ਅੱਗੇ, ਕਿਉਂਕਿ ਇਹ ਮੈਨੂੰ ਇੱਕ ਵਾਰੀ ਰਵਿੰਦਰ ਸਿੰਘ ਜੀ ਨੇ ਪਹਿਲਾਂ ਵੀ ਦੱਸਿਆ ਸੀਗਾ ਕਿ ਹਾਰਮੋਨਲ ਇੰਬੈਲੈਂਸਿੰਗ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਜਿਹੜਾ ਕਾਫੀ ਫਾਇਦੇਮੰਦ ਹੁੰਦਾ, ਤੇ ਉਹਦੇ ਨਾਲ ਜਿਹੜਾ ਇਹ ਅੱਗੇ ਚੱਲ ਕੇ ਸਰੀਰ ਦੇ ਵਿੱਚ ਮਾਸਿਕ ਧਰਮ ਦੇ ਜਿਹੜੀ ਇਰੈਗੂਲੈਰਿਟੀਜ਼ ਹੁੰਦੀਆਂ ਨੇ, ਉਬੜ ਯਾਨੀ ਕਿ ਕਦੇ ਆ ਗਏ ਕਦੇ ਨਹੀਂ ਆ ਗਏ, ਕਦੇ ਜ਼ਿਆਦਾ ਆ ਗਏ ਕਦੇ ਘੱਟ ਆ ਗਏ, ਤੇ ਉਹਦੇ ਵਿੱਚ ਇਹ ਕਾਫੀ ਸਹਾਇਕ ਮੰਨਿਆ ਜਾਂਦਾ ਹੈਗਾ।
ਜੀ ਜੀ
ਤੇ ਜਿਹੜੀ ਇਹਦੇ ਇਹਦੇ ਚ ਕਹਿੰਦੇ ਕਿ ਪਾਚਨ ਤੰਤਰ ਨੂੰ ਵੀ ਜਿਹੜਾ ਸਟਰੋਂਗ ਕਰਦਾ ਹੈਗਾ।
ਕੁਲਵੰਤ ਜੀ, ਜਿਹੜੀ ਚੀਜ਼ ਨੇ ਤੁਹਾਡਾ ਬਾਇਲ ਬਣਵਾਤਾ ਤੇ ਜਿਵੇਂ ਕਿਹਾ ਜੀਆਈ ਟਰੈਕ ਨੂੰ ਇਹ ਗਰੀਸ ਕਰਦਾ, ਤੇ ਕਿਉਂਕਿ ਬਾਇਲ ਬਣ ਗਿਆ, ਦੋਨੋਂ ਚੀਜ਼ਾਂ ਹੈਲਪ ਕਰ ਰਿਹਾ, ਲਾਈਨਿੰਗ ਕਰ ਲਾਈਨਿੰਗ ਨੂੰ ਕੋਟ ਕਰ ਰਿਹਾ, ਪਲੱਸ ਬਾਇਲ ਬਣਵਾ ਰਿਹਾ, ਤਾਂ ਤੁਹਾਡਾ ਪਾਚਨ ਕਿਰਿਆ ਤਿੰਨ ਚਾਰ ਦਿਨ ਲੱਗਦੇ ਨੇ ਤੇ ਬਹੁਤ ਸੋਹਣੀ ਹੋ ਜਾਂਦੀ ਹੈ।
ਹੂੰ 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 ਹੂੰ
ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਜਿਹੜੀ ਹੈ ਬਾਕਮਾਲ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ, ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਜਾਂਦੇ ਜਾਂਦੇ ਹੁਣ ਆਪਣੇ ਉਹ ਨੰਬਰ ਦੱਸ ਦਿਓ ਜਿਹੜੇ ਕਿ ਤੁਸੀਂ ਘਿਓ ਦਿਖਾਇਆ ਤੇ ਲਾਲਚ ਦਿੱਤਾ ਸਾਰਿਆਂ ਨੂੰ, ਤਾਂ ਕਿ ਉਹ ਤੁਹਾਡੇ ਤੋਂ ਘਿਓ ਮੰਗਾ ਸਕਣ।
ਜੀ <laughs> ਹਾਂਜੀ, ਇੰਡੀਆ 'ਚ ਤਾਂ ਮਿਲ ਜੇਗਾ ਤੁਹਾਨੂੰ ਜੀ।
ਠੀਕ ਹੈ ਜੀ। ਤੇ ਤੁਸੀਂ ਇਹ ਮਤਲਬ ਯੈਲੋ ਯੈਲੋ ਜਿਹੜਾ ਘਿਓ ਦਾ ਤੁਸੀਂ ਡੱਬਾ ਦਿਖਾਇਆ, ਕਿਉਂਕਿ ਅਕਸਰ ਜਿਹੜੇ ਘਿਓ ਦਾ ਰੰਗ ਹੈ ਇੰਨਾ ਯੈਲੋ ਨਹੀਂ ਹੁੰਦਾ, ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਵਿੱਚ ਜਿਹੜਾ ਕੁਝ ਹੋਰ ਹੀ ਰੰਗ ਬਣਿਆ ਹੁੰਦਾ।
ਹਾਂਜੀ, ਨਹੀਂ ਰਹਿੰਦਾ
ਤੇ ਘਿਓ ਜਿਹੜਾ ਹੈਗਾ ਉਹ ਤੁਸੀਂ ਇਹਨਾਂ ਤੋਂ ਜਿਹੜੇ ਤੁਹਾਡੇ ਕੋਲ ਮੰਗਾਉਣਾ ਚਾਹਣ ਫਿਰ ਉਹਨਾਂ ਨੂੰ ਨੰਬਰ ਦੇ ਰਹੇ ਹੋ, ਜਾਂ ਫਿਰ ਜਿਹੜਾ ਕੋਈ ਤੁਹਾਡੇ ਕੋਲ ਕੋਚ ਟ੍ਰੇਨਿੰਗ ਪ੍ਰੋਗਰਾਮ ਜਾਂ ਪ੍ਰੋਗਰਾਮ ਜਾਂ Health ਕੋਚਿੰਗ ਲੈਣਾ ਚਾਹਣ ਤਾਂ ਉਹ ਲੈ ਸਕਦੇ ਹੋ।
ਜੀ। ਜੀ ਕੁਲਵੰਤ ਜੀ, ਜੇ ਤੁਸੀਂ ਪ੍ਰੋਡਕਟ 'ਚ ਇੰਟਰਸਟਿਡ ਹੋ ਤਾਂ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਜੇ ਲੋਕ ਤੁਸੀਂ ਬਾਹਰੋਂ ਕਾਲ ਕਰ ਰਹੇ ਹੋ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ।
ਜੀ
ਦੂਜਾ ਨੰਬਰ ਹੈ ਸੱਤ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ। ਤੀਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੇ ਤੁਸੀਂ ਇਹਨਾਂ ਤੇ ਫੋਨ ਕਰਕੇ ਸਮਾਨ ਮੰਗਾ ਸਕਦੇ ਹੋ। ਜੇ ਤੁਸੀਂ ਮੈਨੂੰ ਕੋਈ ਚੀਜ਼ ਪੁੱਛਣਾ ਚਾਹੁੰਦੇ ਹੋ WhatsApp ਕਰ ਸਕਦੇ ਹੋ ਜਾਂ ਕੋਚ ਟ੍ਰੇਨਿੰਗ ਪ੍ਰੋਗਰਾਮ ਬਾਰੇ ਜਾਣਨਾ ਇੰਟਰਸਟ ਹੈ ਤਾਂ ਮੈਨੂੰ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ ਜ਼ੀਰੋ ਜ਼ੀਰੋ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਤੇ ਮੈਸੇਜ ਜਾਂ ਕਾਲ ਕਰ ਸਕਦੇ ਹੋ ਜੀ, WhatsApp
ਜੀ ਬਿਲਕੁਲ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ, nine triple eight four seven five triple zero ਇਹ ਨੰਬਰ ਹੈਗਾ ਜੀ ਰਵਿੰਦਰ ਸਿੰਘ ਜੀ ਦਾ।
ਜੀ triple zero ਜੀ।
ਜੇਕਰ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਤੋਂ ਕੋਈ ਪ੍ਰੋਡਕਟ ਮੰਗਣਾ ਚਾਹੁੰਦੇ ਹੋ ਤਾਂ ਦੂਜੇ ਨੰਬਰ ਦੱਸੇ ਗਏ ਨੇ, ਤੇ ਜੇਕਰ ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਨੰਬਰ ਦੇ ਉੱਤੇ ਤੁਸੀਂ WhatsApp ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹ ਇੰਡੀਆ ਦੇ ਵਿੱਚ ਨਹੀਂ ਹੈਗੇ, ਸਾਊਥ ਅਫਰੀਕਾ 'ਚ ਨੇ, ਤੇ ਇਹਨਾਂ ਨੂੰ ਦਸ ਰੁਪਏ ਕਾਲ ਪੈਂਦੀ ਹੈ।
ਜੀ
ਜੇ ਇਹਨਾਂ ਨੂੰ ਤੁਸੀਂ ਸਿੱਧੀ ਕਾਲ ਕਰੋਗੇ ਤਾਂ ਫਿਰ ਇਹਨਾਂ ਨੂੰ ਗੁੱਸਾ ਚੜ੍ਹੇਗਾ, ਇਸ ਕਰਕੇ ਤੁਸੀਂ ਜਿਹੜਾ WhatsApp ਕਾਲ ਹੀ ਕਰਨੀ ਹੈ।
<laughs> WhatsApp message ਕਰ ਲੈਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਤੁਹਾਡਾ।
ਮੋਸਟ welcome ਜੀ।
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਜਾਣਿਆ ਜੀ ਦੇਸੀ ਘਿਓ ਦੇ ਫਾਇਦੇ। ਦੇਸੀ ਘਿਓ ਅਕਸਰ ਕਹਿੰਦੇ ਆ, ਮਾਂ ਕਰੇ ਨਾ ਪਿਓ ਜੋ ਕਰਦਾ ਦੇਸੀ ਘਿਓ। ਤੋ ਇੰਨਾ ਮਾਣ ਦਿੱਤਾ ਗਿਆ ਦੇਸੀ ਘਿਓ ਨੂੰ, ਤੇ ਇਹ ਜਿਹੜੀ ਚੀਜ਼ ਹੈ ਉਹ ਆਪਣੇ ਆਪ ਦੇ ਵਿੱਚ ਅੱਜ ਤੁਸੀਂ ਜਾਣਿਆ ਕਿ ਦੇਸੀ ਘਿਓ ਜਿਹੜਾ ਸਾਡੇ ਸਰੀਰ ਲਈ ਅੰਮ੍ਰਿਤ ਕਿਉਂ ਹੈ, ਪਰ ਹੋਵੇ ਉਹ ਸ਼ੁੱਧ ਏ ਟੂ ਗਾਂ ਦਾ, ਤਾਂ ਕਿ ਜਿਹੜਾ ਉਹ ਸਾਨੂੰ ਉਸ ਚੀਜ਼ ਦਾ ਫਾਇਦਾ ਮਿਲ ਸਕੇ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇ ਨਾਲ ਵੀ ਤੁਹਾਨੂੰ ਬਹੁਤ ਬ- ਜ਼ਿਆਦਾ ਜਾਣਕਾਰੀ ਮਿਲੀ ਹੋਣਗੀ, ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰ ਦਿਓ। ਜਿੰਨਾ ਜ਼ਿਆਦਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕੋਈ ਨਾ ਕੋਈ ਜ਼ਰੂਰ ਵੇਖੇਗਾ, ਤੇ ਫਿਰ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਉਹਦੇ ਕੋਈ ਨਾ ਕੋਈ ਕੰਮ ਦੀ ਗੱਲ ਜਿਹੜੀ ਹੈ ਉਸਨੂੰ ਉਹਦੇ ਵਿੱਚੋਂ ਜ਼ਰੂਰ ਨਜ਼ਰ ਆਏਗੀ। ਤੇ ਜੇਕਰ ਕੋਈ ਇੱਕ ਬੰਦਾ ਵੀ ਇਸ ਵੀਡੀਓ ਨੂੰ ਖੋਲ੍ਹ ਕੇ ਵੇਖਦਾ ਤੇ ਉਸ ਵੀਡੀਓ ਦੇ ਰਾਹੀਂ ਦਿੱਤੀ ਗਈ ਜਾਣਕਾਰੀ ਤੋਂ ਫਾਇਦਾ ਲੈ ਲੈਂਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ।
ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।